ਲਓ ਜੀ, ਬੇਬੇ ਦੇ ਪੁਰਾਣੇ ਟਰੰਕ ਨੂੰ ਆਪਾਂ ਜਮਾਂ ਨਵਾਂ ਬਣਾਤਾ ਜੇ। ਵਲੌਗ 'ਚ ਦੇਖੋ ਕਿੱਦਾਂ ਤਿਆਰ ਹੋਇਆ ਤੇ ਕਿੱਦਾਂ ਦਾ ਲੱਗ ਰਿਹਾ, ਬਹੁਤ ਹੀ ਸੋਹਣਾ।
ਇਹ ਤਾਂ ਮੇਰੀ ਜਾਨ ਨਾਲੋਂ ਪਿਆਰਾ। ਇਹ ਮੇਰੇ ਸਹੁਰਿਆਂ ਨੇ ਮੈਨੂੰ ਇਹ 'ਚ ਵਰੀ ਦਿੱਤੀ ਸੀਗੀ। ਮੇਰੀਆਂ ਇਹ 'ਚ ਕੀਮਤੀ ਚੀਜ਼ਾਂ ਪਾਈਆਂ ਸੀ, ਉਹ ਕਿੱਥੇ ਸੁੱਟ ਕੇ ਆਉਂਦੀਆਂ ਕੱਢ ਕੇ?
ਸੋ ਹਾਂਜੀ ਸੱਜਣੋ, ਸਾਰਿਆਂ ਨੂੰ ਪਤਾ ਹੀ ਹੈ ਕਿ ਦੀਵਾਲੀ ਦੇ ਦਿਨ ਚੱਲ ਰਹੇ ਆ। ਸੋ ਦੀਵਾਲੀ ਦੀਆਂ ਤਿਆਰੀਆਂ ਹੋ ਰਹੀਆਂ, ਸਫਾਈਆਂ ਸਫੂਈਆਂ ਹਰ ਇੱਕ ਘਰ 'ਚ ਹੁੰਦੀਆਂ ਮਾਮਾ ਹੈ ਬੇਬੇ, ਹਰ ਕੋਈ ਸਫਾਈ ਦੀਵਾਲੀ ਦਾ ਕਰਕੇ।
ਹਾਂ, ਹਰ ਕੋਈ ਕਰਦਾ ਹੈ, ਸਾਰੇ ਦਿਨ ਤਿਉਹਾਰ ਸਾਲ ਪਿੱਛੋਂ ਆਉਂਦਾ।
ਸੋ ਅਸੀਂ ਵੀ ਘਰ 'ਚ ਸਫਾਈਆਂ, ਸੋ ਅਸੀਂ ਵੀ ਇਸੇ ਬਹਾਨੇ ਚੱਲ ਘਰ ਦੀ ਸਫਾਈ ਹੋ ਜਾਂਦੀ।
ਸਹੀ ਹੋ ਜਾਂਦੀ।
ਹਾਂ,
ਸੋ ਅਸੀਂ ਵੀ ਆਪਦੇ ਘਰ ਦੀ ਸਫਾਈ ਕਰਦੇ ਪਏ ਸੀ ਤੇ ਬੇਬੇ ਦੇ ਟਰੰਕ ਕੋਲੇ ਪਹੁੰਚੇ। ਸੋ ਅਸੀਂ ਬੇਬੇ ਨੂੰ ਕਿਹਾ ਕਿ ਬੇਬੇ, ਜਿਹੜਾ ਟਰੰਕ ਦੀ ਹਾਲਤ ਵੇਖ ਕੇ ਵਿਚਾਰਾ ਬੜਾ ਟਰੰਕ ਜਿਹਾ ਖੜਕਿਆ ਪਿਆ, ਪੁਰਾਣਾ ਹੋ ਗਿਆ। ਅਸੀਂ ਬੇਬੇ ਨੂੰ ਕਿਹਾ ਕਿ ਬੇਬੇ, ਆਪਾਂ ਨਾ ਇਦਾਂ ਕਰਦੇ ਕਿ ਇਸ ਦੀਵਾਲੀ ਤੇ ਤੈਨੂੰ ਟਰੰਕ ਗਿਫਟ ਕਰ ਦਿੰਦੇ, ਟਰੰਕ ਨਵਾਂ ਲਿਆ ਦਿੰਦੇ। ਪਰ ਬੇਬੇ ਕਹਿੰਦੀ
ਇਹ ਤਾਂ ਮੇਰੀ ਜਾਨ ਨਾਲੋਂ ਪਿਆਰਾ। ਇਹ ਮੇਰੇ ਸਹੁਰਿਆਂ ਨੇ ਮੈਨੂੰ ਇਹ 'ਚ ਵਰੀ ਦਿੱਤੀ ਸੀਗੀ। ਮੇਰੀਆਂ ਇਹ 'ਚ ਕੀਮਤੀ ਚੀਜ਼ਾਂ ਪਾਈਆਂ ਸੀ, ਉਹ ਕਿੱਥੇ ਸੁੱਟ ਕੇ ਆਉਂਦੀਆਂ ਕੱਢ ਕੇ?
ਸੈੱਟ ਕੇ ਨਹੀਂ ਆਉਂਦੀਆਂ।
ਹਾਂ, ਉਹ ਕਿੱਥੇ ਰੱਖ ਕੇ ਆਈਆਂ? ਇਹ 'ਚ ਕੀਮਤੀ ਚੀਜ਼ਾਂ ਸੀ ਮੇਰੀਆਂ, ਤੁਸੀਂ ਮੇਰੇ ਟਰੱਕ ਨੂੰ ਹੱਥ ਕਿਉਂ ਲਾਇਆ ਮੇਰੇ ਪੁੱਛੇ ਤੋਂ ਬਗੈਰ?
ਲੈ ਬੇਬੇ ਪਹੁੰਚ ਕੇ ਲੈ ਕੇ ਆਂਦਾ, ਬੇਬੇ ਸੀਰੀਅਸ ਲੈ।
ਹਾਂ,
ਸੋ ਸੱਜਣੋ, ਜਿਨ੍ਹਾਂ ਨੇ ਹਾਲੇ ਤੱਕ ਆਪਣਾ ਪੁਰਾਣਾ ਟਰੰਕ ਵਾਲਾ ਵਲੌਗ ਨਹੀਂ ਨਾ ਦੇਖਿਆ, ਉਹਦੇ ਚ ਬੜਾ ਬੇਬੇ ਦਾ ਸਮਾਨ ਤਾਮਾ ਜਾਮਾ, ਉਹ ਪਿੱਛੇ ਵਲੌਗ ਦੇਖ ਲਿਓ। ਮੈਨੂੰ ਲੱਗਦਾ ਮਹੀਨਾ ਕੁ ਹੋ ਗਿਆ ਹੋਣਾ ਨਾ ਵਲੌਗ ਪਾਏ ਨੂੰ। ਸੋ ਬੇਬੇ ਕਹਿੰਦੀ ਇਹ ਟਰੰਕ ਮੈਂ ਸਿੱਟਣਾ ਨਹੀਂ ਆ, ਕਿ ਇਹਨੂੰ ਮੈਂ ਆਈ ਸਾਂਭ ਕੇ ਰੱਖਣਾ, ਕਿਉਂਕਿ ਯਾਦਾਂ ਜੁੜੀਆਂ ਹੋਈਆਂ
ਇਹ ਤਾਂ ਮੇਰੀਆਂ ਯਾਦਾਂ, ਇਹ ਤਾਂ ਯਾਦਾਂ।
ਵਿਚਾਰਾ ਹੈ।
ਖੋਲ ਕੇ ਵਿਖਾਓ, ਖੋਲ ਕੇ ਵਿਖਾਓ ਜੀ ਇਹਦੀ ਕਿਵੇਂ ਦੀ ਹਾਲਤ ਆ ਸਾਰੀ।
ਇਹਦੀ ਹਾਲਤ ਪਹਿਲਾਂ ਦਿਖਾ ਦਈਏ।
ਹਾਲਤ ਤਾਂ ਇਹਦੀ ਬਾਹਲੀ ਮਾੜੀ ਹੋਈ ਪਈ ਹੈ ਵਿਚਾਰੇ ਦੀ, ਚੱਬ ਕੇ।
ਐ ਬੇਬੇ, ਹਾਲਤ ਕਿਹੋ ਜਿਹੀ ਹੈ
ਬੇਬੇ ਦੀ ਇੱਕ ਚੀਜ਼ ਰਹਿ ਗਈ, ਉਹ ਉਹ ਰਹਿ ਗਈ ਇੱਕ ਚੀਜ਼ ਉਹ ਵਿੱਚ ਪਈ।
ਬੇਬੇ?
ਹਾਂ, ਤੇ ਇਹ ਤਾਂ ਜ਼ਰੂਰੀ ਹੁੰਦਾ ਪਾਇਆ ਪੈਸਾ, ਇਹ ਤਾਂ ਜੀੜਿਆਂ ਦੇ ਥੱਲੇ।
ਕੈਸ਼ ਤੇ ਵਿੱਚ ਰਹਿ ਗਿਆ ਦਸ ਪੈਸੇ।
ਹਾਂ।
ਹਾਂ, ਇਹ ਮਿਲਦੇ ਨੀ ਹੁਣ।
ਪਹਿਲਾਂ ਬੇਬੇ, ਪਹਿਲਾਂ ਪੈਸੇ ਚੱਲਦੇ ਨੇ, ਪਹਿਲਾਂ ਪੈਸੇ ਦੀ ਕਦਰ ਹੁੰਦੀ ਸੀ।
ਹਾਂ, ਹੁਣ ਇਹ ਇਹ ਤਾਂ ਚੱਲਦੇ ਹੀ ਨਹੀਂ।
ਦਸ ਪੈਸਿਆਂ ਦਾ ਕੀ ਆਉਂਦਾ?
ਹੂੰ।
ਕੁਛ ਨਹੀਂ ਆਉਂਦਾ। ਸੋ ਅੱਜ ਸੱਜਣੋ ਆਪਾਂ ਸੋ ਸੋਚਿਆ ਕਿ ਇਹ ਟੈਚੀ ਨੂੰ ਆਪਾਂ ਜਿਹੜਾ ਟਰੰਕ ਆ ਇਹਨੂੰ ਡੈਕੋਰੇਟ ਕਰਾਂਗੇ ਵਧੀਆ ਤਰੀਕੇ ਨਾਲ, ਸੋਹਣਾ। ਕਿਉਂ ਬੇਬੇ?
ਵਧੀਆ ਕਰਿਆ ਜੀ, ਪ੍ਰਾਈਵੇਟ ਜਾਂ ਨਾ ਕਰਿਆ ਜੋ।
ਨਹੀਂ, ਸਰਕਾਰੀ ਕਰੀਏ ਕਿ ਪ੍ਰਾਈਵੇਟ?
ਹਾਂ, ਨਹੀਂ ਜੀ, ਸਰਕਾਰੀ ਕਰਿਆ ਜੋ, ਪ੍ਰਾਈਵੇਟ ਜਾਂ ਨਾ ਕਰਿਆ ਜੋ, ਗੰਦਾ ਜਾਂ ਨਾ ਉਦੋਂ ਨਾ ਜੜ ਵੜਦਾ ਜੋ ਕਿਤੇ ਟਰੱਕ ਮੇਰਾ ਮੇਨ ਦਾ ਰੱਖਿਆ।
ਸੋ ਲਓ ਜੀ, ਬੇਬੇ ਨੇ ਕਿਹਾ ਆਪਾਂ ਉਹ ਗੱਲ ਪੂਰੀ ਨਾ ਕਰੀਏ, ਇਦਾਂ ਹੋ ਸਕਦਾ।
ਹਾਂ
ਸੋ ਆਪਾਂ ਟੈਚੀ ਨੂੰ ਪਹਿਲਾਂ ਚੰਗੀ ਤਰ੍ਹਾਂ ਅਲਾਈਨਮੈਂਟ ਸਹੀ ਕਰ ਕੁਰ ਕੇ ਚੈਬ ਚੁਬ ਜੇ ਅੱਜ ਕਹਿੰਦੇ ਆ ਕਿ ਚੈਬ ਕੱਢ ਦੇਣੇ ਆ।
ਹਾਂ, ਆਹ ਚੱਬ ਬੜੇ ਪਏ ਪਏ, ਉਹ ਤੇਰਾ ਟੁੱਟਾ ਵੀ ਪਿਆ।
ਆ ਇੱਥੇ ਚੈਬ ਜੇ ਪਏ, ਸੋ ਚੈਬ ਚੁਬ ਕੱਢ ਕੇ ਪੂਰਾ ਸੋਹਣਾ ਬਣਾ ਦੇਣਾ, ਜਿਵੇਂ ਫਾਈਵ ਸਟਾਰ ਹੋਟਲ ਚੋਂ ਟੈਚੀ ਆਇਆ ਹੁੰਦਾ, ਸੌਰੀ ਟਰੰਕ ਆਇਆ ਹੁੰਦਾ।
ਹੂੰ।
ਹਾਂ,
ਸੋ ਕਰੀਏ ਫਿਰ ਸ਼ੁਰੂ ਬੇਬੇ, ਕਰ ਦਈਏ ਸ਼ੁਰੂ?
ਹੋਰ ਕਰੋ ਫਿਰ, ਲਿਆਂਦਾ ਕਰੋ, ਦਵਾਈ ਦੇ ਦੇਣਾ।
ਸ਼ੁਰੂ ਕਰਾਂਗੇ, ਸ਼ੁਰੂ ਕਰ ਬੇਬੇ। ਅੱਜ ਜਿਹੜਾ ਕੰਮ ਆ ਆਪਾਂ ਚੈਬ ਕੱਢ ਹੀ ਕੰਮ ਕਰਨਾ।
ਚਿੱਪ ਕਰ ਕਰਨਾ ਕਿਤੇ ਹੋਰ ਨਾ ਚਿੱਪ ਪਾਵੇ, ਕੱਢਦੇ ਕੱਢਦੇ ਤੋੜ ਹੀ ਨਾ ਦਿਆ ਜੋ, ਮੰਜੀ ਦੇ ਰੱਖਣ ਤੋਂ ਤੁਰੀ ਫਿਰਾਂ।
ਨਹੀਂ ਨਹੀਂ, ਹਾਲਤ ਵਿਚਾਰੀ ਬੜੀ ਮਾੜੀ ਹੋਈ ਪਈ ਆ
ਆਹੋ, ਇਹਦੀ ਹਾਲਤ ਕੋਈ ਨਹੀਂ, ਹਾਲਤ ਵਧੀਆ ਹੈ ਇਹਦੀ।
ਬੇਬੇ। ਆ ਵੇਖ ਕਿਵੇਂ ਵਿਚਾਰਾ ਵਿੰਗਾ ਟੇਢਾ ਹੋਇਆ ਪਿਆ।
ਬੇਬੇ ਵਾਂਗੂ ਇਹ ਵੀ ਬੁੱਢਾ ਹੋਇਆ ਪਿਆ ਵਿਚਾਰਾ।
ਬੇਬੇ, ਕਿੰਨੇ ਸਾਲ ਪੁਰਾਣਾ ਹੈ?
ਜਿੰਨੇ ਜਿੰਨੇ ਚਿਰ ਮੇਰੇ ਵਿਆਹ ਨੂੰ ਹੋ ਗਏ ਤੇ ਉਹਨੇ ਸਾਰੀ ਪੁਰਾਣਾ,
ਇਹ ਹੋਊਗਾ ਮੈਨੂੰ ਲੱਗਦਾ।
ਇਹ ਉਦੋਂ ਕਿੰਨੇ ਕੁ ਦਾ ਆਇਆ ਹੋਊਗਾ?
ਆ ਗਿਆ ਦਸਾਂ ਪੰਜਾਂ ਦਾ, ਹੋਰ ਕਿੰਨੇ ਕੁ ਦਾ ਆਉਣਾ ਹੁੰਦਾ? ਇਹ ਕਿਹੜੇ ਉਦੋਂ ਕਿਹੜੇ ਮਹਿੰਗੇ ਹੁੰਦੇ ਸੀਗੇ।
ਹੂੰ।
ਉਦੋਂ ਆਏ ਪੈਸੇ ਹੀ ਮਸਾਂ ਮਿਲਦੇ ਸੀ।
ਹਾਂ, ਪੈਸਾ ਨਹੀਂ ਸੀ ਬਣਦਾ ਉਦੋਂ। ਨਾ ਭਰਾਵਾ, ਹੋਰ ਨਾ ਜੱਬ ਪਾ ਦੇ। ਕੋਈ ਚਾਹੀਦਾ ਮਿਸਤਰੀ ਲਿਆਉਣਾ ਸੀਗਾ ਕਿ ਦਵਾਈ ਨਹੀਂ ਆਂਦਾ।
ਬੇਬੇ, ਘਰ ਦਾ ਮਿਸਤਰੀ ਵਧੀਆ ਹੁੰਦਾ, ਧਿਆਨ ਨਾਲ
ਘਰ ਦਾ ਮਿਸਤਰੀ ਕੰਮ ਕਰਦਾ।
ਤੇ ਘਰ ਦੇ ਕੰਮ ਸਵਾਰਦੇ ਆ।
ਮੈਂ ਤਾਂ ਹੋਰ ਪਾਈ ਜਾਂਦਾ ਲੱਗਦਾ ਜੱਬ।
ਬੇਬੇ ਚੈਪ ਪਾਉਂਦਾ ਨਹੀਂ, ਚਿੱਪ ਕੱਢਦਾ ਪਿਆ। ਸੋ ਸੱਜਣੋ, ਹੁਣ ਜਿਹੜੀ ਹਾਲਤ ਆ ਤੁਸੀਂ ਵੇਖ ਲਈ ਵਿਚਾਰੇ ਟੈਚੀ ਦੀ, ਪਰ ਹੁਣ ਤੁਸੀਂ ਹੋਰ ਪੰਜਾਂ ਦਸਾਂ ਮਿੰਟਾਂ ਨੂੰ ਇਹਨੂੰ ਵੇਖਿਓ।
ਹਾਂ, ਆਏ ਤੂੰ ਤੁਹਾਡੇ ਟਰੰਕ ਦੇ ਵਿੱਚ ਹੈਗਾ ਪੈਸੇ ਰੱਖਣ ਨੂੰ ਬਣਾਇਆ
ਪੰਜ ਦਸ ਮਿੰਟ ਨਹੀਂ, ਬਹੁਤ ਟਾਈਮ ਲੱਗ ਜਾਣਾ।
ਆਹੋ, ਵੇਲਾ ਇਹ ਗੱਲ ਵੇ ਕਰਦਾ।
ਕੀ
ਆ, ਪੈਸੇ ਰੱਖਣ ਨੂੰ ਬਣਾਇਆ ਥੱਲੇ ਆ।
ਤੇ ਕੈਸ਼
ਆਹ ਜਿਹੜਾ ਇਹ 'ਚ ਪਤਾ ਪੈਸੇ ਰੱਖ।
ਇਹਦੇ ਵਿੱਚ ਤਾਂ ਰੁਪਈਆ ਵੀ ਨਹੀਂ ਗਾ।
ਕੈਸ਼ ਕਿੱਥੇ ਆ?
ਕਾਸ਼ ਹੁਣ ਕੱਢ ਕੇ ਤੂੰ ਤੁਸੀਂ ਰੱਖਿਆ ਹੋਊਗਾ ਕਿਤੇ, ਰੱਖ ਲਿਆ ਹੋਣਾ। ਮੈਂ ਤਾਂ ਮੇਰੇ ਚੋਰੀ ਲਿਆ ਨਾ ਟਰੰਕ ਮੇਰਾ ਤੇ ਮੇਰਾ ਸਮਾਨ ਤੁਸੀਂ ਕੱਢ ਕੇ ਰੱਖਿਆ। ਮੇਰੀਆਂ ਮੇਨ ਚੀਜ਼ਾਂ ਸੀ ਇਹਦੇ ਵਿੱਚ।
ਬੇਬੇ, ਸਭ ਕੁਝ ਸਾਂਭ ਕੇ ਰੱਖਿਆ ਹੈ ਆਪਾਂ।
ਨਹੀਂ, ਤੂੰ ਸਾਂਭ ਕੇ ਰੱਖਿਆ ਹੋਣਾ, ਮੇਰੀਆਂ ਮੇਨ ਚੀਜ਼ਾਂ ਸੀ ਵਿੱਚ ਇਹਦੇ, ਤੇ ਮੈਂ ਤੈਥੋਂ ਭਰਨੀਆਂ ਜੇ ਗੁਆਚ ਗਈਆਂ ਤਾਂ।
ਮੇਨ ਚੀਜ਼। ਠੀਕ ਹੈ, ਮੈਂ ਜੁਰਮਾਨਾ ਭਰ ਦੂੰਗਾ।
ਆਹੋ ਆਹੋ।
ਠੀਕ ਆ। ਮੰਮੀ ਫੜਿਓ। ਲਓ ਜੀ, ਤੁਸੀਂ ਸੋਚਦੇ ਪਏ ਹੋਗੇ ਇਹਨਾਂ ਨੇ ਸ਼ੁਰੂ ਤੇ ਕਰ ਲਿਆ ਕਿ ਇਹੋ ਜਿਹੇ ਟੈਚੀ ਤੇ ਕਰਨਗੇ ਕੀ ਕੀ, ਇਹਦਾ ਇਹਦਾ ਵਧੀਆ ਕੀ ਬਣਾਉਣਗੇ, ਪਰ ਜਦੋਂ ਤੁਸੀਂ ਵਲੌਗ ਨੂੰ ਲਾਸਟ ਤੱਕ ਦੇਖੋਗੇ ਫਿਰ ਤੁਸੀਂ ਕਹਿਣਾ ਵਾਕਿਆ ਵੀ ਕਿਆ ਹੀ ਬਾਤ ਆ।
ਬੇਬੇ ਨੂੰ ਨਹੀਂ ਇਹ ਪਤਾ ਵੀ ਕੀ ਬਣਾਉਣਗੇ।
ਹਾਂ, ਬੇਬੇ ਨੂੰ ਨਹੀਂ ਪਤਾ ਇਹਦਾ ਬਣਨਾ ਕੀ ਆ। ਬੇਬੇ ਨੂੰ ਰੰਗ ਰੂੰਗ ਕਰਕੇ ਲਾਈਸ਼ਾਂ ਲੂਸ਼ਾਂ ਲਾ ਕੇ, ਸਿੱਪੀਆਂ ਸਤਾਰੇ ਲਾ ਕੇ ਤੇ ਦੇਖੀ ਤੂੰ ਤੂੰ
ਹੂੰ।
ਇਹਦੀ ਡੈਕੋਰੇਸ਼ਨ ਕਰਨੀ ਆ।
ਕਹਿਣਾ। ਹਾਂ ਬੇਬੇ, ਤੂੰ ਕਹਿਣਾ ਇਹ ਤੇ ਮੇਰਾ।
ਇਹ ਬੇਬੇ ਇੰਨਾ ਵਧੀਆ ਬਣਾ ਦੇਣਾ ਨਾ, ਕੱਲ ਨੂੰ ਤੇਰੇ ਪੋਤੇ ਦੀ ਵਾਰੀ ਚ ਆਪਾਂ ਵਹੁਟੀ ਨੂੰ ਇਹੀ ਢੋ ਦੇਣਾ।
ਇਹੀ ਢੋ ਦੇਣਾ ਚੱਲ।
ਹਾਂ
ਹਾਂ, ਫਿਰ ਚੱਲ ਚੱਲ, ਮੇਰੀ ਵੀ ਵਹੀ ਆਈ ਸੀ,
ਹਾਂ
ਹਾਂ,
ਮੇਰੇ ਕਿਹੜੇ ਡਿੱਗ ਪਏ ਸੀ ਲੀੜੇ ਤੇ ਹਾਂ ਤੇ ਉਹਦੇ ਤੇਰੇ ਕਿਹੜੇ ਡਿੱਗ ਪੈਣਗੇ ਉਹਦੇ।
ਹਾਂ। ਇਹ
ਤੇ ਬੇਬੇ ਤੇਰਾ ਫੋਨ ਵਧੀਆ ਚੱਲ ਰਿਹਾ?
ਹਾਂ, ਵਧੀਆ ਚੱਲੀ ਜਾਂਦਾ।
ਚਾਰਜ ਤੇ ਲਾਇਆ ਹੁਣ?
ਉਹ ਚਾਰਜ ਤੇ ਲਾ ਕੇ ਆਈ ਹਾਂ।
ਭੂਆ ਨੂੰ ਕਾਲ ਕੀਤੀ ਗੱਲ ਇਹਨੇ?
ਤਾਂ ਕਰਕੇ ਹਟੀ ਹੁਣ, ਹੁਣੇ ਕਰਕੇ ਹਟੀ।
ਕੀ ਕਹਿੰਦੀ ਭੂਆ?
ਉਹ ਕਹਿੰਦੀ ਵਧਾਈਆਂ ਤੈਨੂੰ। ਮੈਂ ਕਿਹਾ
ਵੀਡੀਓ ਕਾਲ ਤਾਂ ਨਹੀਂ ਕੀਤੀ ਹਲੇ?
ਨਹੀਂ, ਇਹਦੇ ਨਹੀਂ ਵੀ ਕਾਲ ਕੀਤੀ ਜੀ। ਕਿ ਉਹ ਨਾ ਪਰਸ ਜਿਹਾ ਨਿੱਕਾ ਜਿਹਾ ਪਾਈ ਫਿਰਦੀ ਫੋਨ ਵਾਲਾ, ਜਿਹੜੀ ਭਾਰਾ ਜਿਹੀ ਸੀਗੀ, ਤੇ ਉਹ ਜੇ ਲੈ ਲੂੰਗੀ ਤੇ ਉਹ ਚ ਪਾ ਛੱਡ ਕੇ ਕੱਛ ਚ ਪਾ ਛੱਡਿਆ ਕਰੂੰਗੀ ਫੋਨ।
ਕਿਵੇਂ ਬੇਬੇ? ਕਿੱਥੇ? ਹਾਂ ਹਾਂ, ਕੀ ਐ ਬੇਬੇ ਪਹਿਲਾਂ ਸਕੀਮਾਂ ਲਾਈ ਫਿਰਦੀ। ਤੇ ਲਓ ਵੀ ਚੰਗੀ ਤਰ੍ਹਾਂ ਪਹਿਲਾਂ ਆਪਾਂ ਇਹਦੀ ਸਫਾਈ ਕਰ ਲਾਂਗੇ ਚੰਗੀ ਤਰ੍ਹਾਂ, ਮਿੱਟੀ ਘੱਟਾ ਸਾਰਾ ਚੰਗੀ ਤਰ੍ਹਾਂ ਝਾੜ
ਹੂੰ।
ਲਾ ਦੇ ਲਾ ਦੇ ਲਾ ਦੇ।
ਦਾਂਗੇ ਆਪਾਂ। ਆਪਾਂ ਜਿਹੜੇ ਰੰਗ ਰੂੰਗ ਆ ਉਹ ਸਾਰਾ ਕੁਝ ਮਾਰਾਂਗੇ। ਆਹ ਆ ਗਿਆ ਆਪਣਾ ਪ੍ਰਾਈਮਰ ਤੇ ਆਹ ਜਿਹੜੇ ਰੰਗ ਰੂੰਗ ਆਪਾਂ ਭਰਨੇ ਆ। ਜਦੋਂ ਇਹ ਪ੍ਰੋਪਰ ਤਿਆਰ ਹੋ ਗਿਆ ਤੁਸੀਂ ਵੇਖਦੇ ਰਹਿ ਜਾਣਾ, ਤੁਸੀਂ ਵੀ ਸੋਚਣਾ ਹੈ ਇਹ ਉਹੀ ਟੈਚੀ ਸੀ।
ਹੈ ਬੇਬੇ,
ਹੋਰ ਇਹ ਐਂ ਬਣਾ ਦੇ ਜੇ ਸਿਆਣੇ ਨੇ ਇਹ ਜੀ ਡੈਕੋਰੇਸ਼ਨ ਕਰੇ ਜਿਹੜੀ ਜਿਹਦੀ ਸਿਆਣੀ ਨਾ ਆਵੇ।
ਤੁਸੀਂ
are you excited?
ਹਾਂ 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 ਸਟ੍ਰੈਚਰ ਦਾ ਬਣਾ ਦਿਓ ਵਧੀਆ।
ਐਕਸਾਈਟਡ?
ਉੱਚੀ ਦਾ।
ਹਾਂ, ਗੁੱਚੀ ਐਲ ਵੀ ਦਾ, ਐਲ ਵੀ ਦਾ, ਐਲ ਵੀ ਦਾ।
ਗੁੱਚੀ ਦਾ ਬਣਾਈਏ ਕਿ ਐਲਵੀ ਦਾ? ਉਹ ਐਲਵੀ ਤੇ ਐਲਵੀ ਬ੍ਰਾਂਡ ਦਾ ਬਣਾਵਾਂਗੇ।
ਇਹ ਰੰਗ ਕਰਨ ਵਾਲਾ ਆ ਗਿਆ ਟਰੰਕ ਨੂੰ।
ਰੰਗ ਕਰਨਾ।
ਰੰਗ ਰੰਗ ਕਰਨਾ।
ਨਾ ਮੇਰੇ ਭਰਾ ਨੂੰ ਇਦਾਂ ਨਹੀਂ ਕਹਿਣਾ ਯਾਰ।
ਹਾਂ ਟੀ-ਸ਼ਰਟ ਵੀ ਤੂੰ।
ਲਓ ਜੀ, ਵੀਰ ਜੀ ਵੀ ਸਾਡੀ ਹੈਲਪ ਕਰਾਉਣਗੇ, ਆ ਚੁੱਕੇ ਨੇ ਨਾ।
ਜ਼ਰੂਰ।
ਹੈਲਪ ਕਰਾਉਂਗੇ ਨਾ ਬੇਬੇ?
ਹਾਂ ਹਾਂ, ਕਰਾਵਾਂਗੇ।
ਹੈਲਪ ਕਰਾਉਣਗੇ ਨਾ?
ਹਾਂ, ਤਾਂ ਹੀ ਸੱਦੇ ਆ।
ਤੇ ਹੁਣ ਆਪਣਾ ਜਿਹੜਾ ਪ੍ਰਾਈਮਰ ਹੈ, ਸਭ ਤੋਂ ਪਹਿਲਾਂ ਆਪਾਂ ਪ੍ਰਾਈਮਰ ਪਾਵਾਂਗੇ ਤੇ ਥੋੜਾ ਜਿਹਾ ਤੇ ਥੋੜਾ ਜਿਹਾ ਪਾਵਾਂਗੇ ਤੇਲ। ਇਹ ਲੱਗਦਾ ਵੇਖਣ ਨੂੰ ਪਾਣੀ ਆ, ਹਨਾ?
ਆਪਾਂ ਥੱਲੇ ਪ੍ਰਾਈਮਰ ਕੱਤ ਮਾਰਨਾ ਪਹਿਲਾਂ?
ਤੇ ਪਾਣੀ ਵੀ ਆ ਜਾਂਦਾ।
ਹੈ, ਉਹ ਬੇਸ ਜਿਹਾ ਵਧੀਆ ਰਹਿੰਦਾ ਨਾ ਉਹਦੇ ਉੱਤੇ, ਜਦੋਂ ਰੰਗ ਕਰਾਂਗੇ ਉਹ ਚੰਗੀ ਤਰ੍ਹਾਂ ਟਿਕ ਜਾਊਗਾ, ਕਿਉਂਕਿ ਐਂ ਜੇ ਸਿੱਧਾ ਰੰਗ ਮਾਰ ਦਾਂਗੇ ਉਹ ਫਿਰ ਗੱਲ ਨਹੀਂ ਬਣਨੀ।
ਕੱਤ ਮਾਰਨਾ।
ਹਲੇ ਆਪਾਂ ਨੂੰ ਪ੍ਰਾਈਮਰ ਮਾਰ ਕੇ ਧੁੱਪੇ ਸੁੱਕਣੇ ਪਾਉਣਾ ਪੈਣਾ ਹੈ, ਤਾਂ ਜੋ ਚੰਗੀ ਤਰ੍ਹਾਂ ਸੁੱਕ ਜੇ ਜਾਊਗਾ। ਸੋ ਸਭ ਤੋਂ ਪਹਿਲਾਂ ਆਪਾਂ ਇਹ ਕਰਾਂਗੇ, ਠੀਕ ਹੈ ਵੀਰ ਜੀ?
ਠੀਕ। ਓਕੇ।
ਆਪਣਾ ਪ੍ਰਾਈਮਰ ਆ, ਇਹ ਆਪਾਂ ਘੱਟੋ ਘੱਟ ਪੱਚੀ ਪਰਸੈਂਟ ਪਾਵਾਂਗੇ ਤੇ ਪਚੱਤਰ ਪਰਸੈਂਟ ਜਿਹੜਾ ਆਪਣਾ ਹੋਊਗਾ ਪਾਣੀ ਹੋਊਗਾ। ਇਹ ਵੈਰੀ ਗੁੱਡ। ਲਓ ਜੀ, ਪਹਿਲਾਂ ਰੰਗ ਚੈੱਕ ਕਰਾਂਗੇ ਕਿੱਦਾਂ ਦਾ ਬਣਿਆ ਆਪਾਂ।
ਇਹ ਪਹਿਲਾਂ ਵੀ ਕਰਦਾ ਰਿਹਾ ਤੂੰ ਰੰਗ ਰੁੰਗ, ਹਨਾ?
ਇਹ ਵੀਰ ਜੀ ਸਿੱਖਿਆ ਹੋਇਆ।
ਆਹੀ ਲੱਗਣ ਦਿਆ।
ਓਏ ਗੁੱਡ ਹੋ ਗਿਆ ਹੈ, ਗੁੱਡ ਹੈ ਨਾ?
ਹੂੰ ਹੂੰ
ਲਓ ਜੀ, ਸ਼ੁਰੂ ਕਰਾਂਗੇ, ਸ਼ੁਰੂ ਕਰ। ਹਾਂਜੀ,
ਦੋ ਪੁੱਤ ਚਾਹ ਤੇ ਪਤੀਲਾ ਪਾਣੀ ਦਾ ਪੈ ਗਿਆ ਰਿਵਾਜ ਖਸਮਾਂ ਨੂੰ ਖਾਣੀ ਦਾ।
ਬਿਲਕੁਲ।
ਚੱਕ।
ਹਾਂ
ਲਓ ਜੀ, ਇੱਧਰ ਬੇਬੇ ਦੀਆਂ ਬੋਲੀਆਂ ਦੇ ਨਾਲ ਨਾਲ ਇੱਧਰ ਕੀ ਵੱਜ ਰਿਹਾ ਹੈ ਬੇਬੇ?
ਹਾਂ, ਇਹ ਮੇਰੇ ਰੰਗ ਨੂੰ ਰੰਗ ਹੋ ਰਿਹਾ। ਮੇਰੀਆਂ ਮੇਨ ਚੀਜ਼ਾਂ ਕੱਢ ਕੇ ਮੇਰੇ ਬੈੱਡ ਤੇ ਰੱਖਿਆ ਆ, ਉਹ ਤੁਹਾਨੂੰ ਹੀ ਸਾਂਭਣੀਆਂ ਪੈਣੀਆਂ ਜਿਹੜੀਆਂ ਰੱਖ ਕੇ ਆਏ ਆ।
ਹੂੰ
ਬੇਬੇ ਤੂੰ ਟੈਨਸ਼ਨ ਨਾ ਲੈ, ਤੂੰ ਤੇਰਾ ਵੀ ਮਨ ਖੁਸ਼ ਹੋ ਜਾਣਾ।
ਬੇਬੇ ਐ ਸਿਰਾ ਬਣਾਵਾਂਗੇ।
ਹਾਂ,
ਵੀਰਾ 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 ਕਹਿੰਦਾ ਇਹਦਾ ਕੀ ਕਰੋਗੇ?
ਫਿਰ
ਮੈਂ ਵੀਰੇ ਤੁਸੀਂ ਬਾ ਵੇਖੀ ਚੱਲਿਓ,
ਛੇੜਿਆ ਜਦੋਂ।
ਵੇਖੀ ਚੱਲ ਬਸ, ਛੇੜੀ ਨਾ ਹੈ।
ਲਿਸ਼ਕ ਪੁਸ਼ਕ ਜਾਣਾ ਟਰੰਕ ਨੇ ਅੱਜ।
ਹਾਂ, ਇਹ ਨਾ ਅੱਜ ਜਿਹੜਾ ਟਰੰਕ ਇਹਦਾ ਮੇਕਅਪ ਹੋ ਰਿਹਾ ਜੇ,
ਮੇਕਅਪ। ਹਾਂ।
ਹੂੰ
ਹੈ ਬੇਬੇ?
ਹਾਂ ਹਾਂ ਹਾਂ, ਤੀਆਂ ਬੱਤੀਆਂ ਵਰਿਆਂ ਪਿੱਛੋਂ ਹੋਣ ਲੱਗਾ।
ਐਂ ਤਾਂ ਕਿਹਾ ਹੀ ਨਵਾਂ ਲਿਆ ਦਈਏ।
ਤੇ ਬੁੜੀਆਂ ਰੋਜ਼ ਕਰਦੀਆਂ, ਬੁੜੀਆਂ
ਹੂੰ
ਪਰ ਬੇਬੇ ਦੀ ਨਿਸ਼ਾਨੀ ਆ ਨਾ ਉਹ ਫਿਰ,
ਰੋਜ਼ ਕਰਦੀਆਂ।
ਹਾਂ।
ਮਤਲਬ ਪੁਰਾਣੀ ਚੀਜ਼ ਆ, ਹਨਾ?
ਜਿਹੜੀਆਂ ਪੁਰਾਣੀਆਂ
ਹੂੰ
ਸਾਂਭ ਕੇ ਰੱਖਣੀਆਂ ਚਾਹੀਦੀਆਂ ਚੀਜ਼ਾਂ।
ਚੀਜ਼ਾਂ ਬਹੁਤ ਚੰਗੀਆਂ, ਹੁਣ ਵਾਲੀਆਂ ਚੀਜ਼ਾਂ ਦੇ ਵਿੱਚ ਮਟਾਵਟ ਬਹੁਤ ਆ,
ਸਹੀ ਗੱਲ ਆ। ਹਾਂ।
ਕੀ ਬਹੁਤ ਆ।
ਮਟਾਵਟ ਬਹੁਤ ਆ ਹੁਣ ਵਾਲੀਆਂ ਚੀਜ਼ਾਂ 'ਚ।
ਲਓ ਜੀ, ਆਪਣਾ ਜਿਹੜਾ ਟਰੰਕ ਆ ਆਲਮੋਸਟ ਰੰਗ ਡਨ ਹੋ ਚੱਲਾ ਏ, ਇੱਧਰ ਹੀ ਰਹਿ ਗਿਆ।
ਹੂੰ।
ਵੀਰੇ, ਬੇਬੇ ਦੀ ਫਰਮਾਇਸ਼ ਤੇ ਬੋਲੀ ਸੁਣਾ ਦਿਓ।
ਚਲੋ। ਅਸਾਂ ਤਾਂ ਮਾਹੀਆ ਵੱਖਰੇ ਹੋ ਕੇ ਉੱਚਾ ਚੁਬਾਰਾ ਪਾਉਣਾ।
ਵੱਖਰਾ ਹੋ ਕੇ ਚੁਆਰਾ ਪਾਉਣਾ ਤੇ
ਅਸਾਂ ਤਾਂ ਮਾਹੀਆ ਵੱਖਰੇ ਹੋ ਕੇ ਉੱਚਾ ਚੁਬਾਰਾ ਪਾਉਣਾ।
ਹੋ ਕੇ ਉੱਚਾ ਚਵਾਰਾ ਪਾਉਣਾ, ਮਰਜ਼ੀ ਆਪਣਾ ਆਪਣਾ ਹੁਕਮ ਚਲਾਉਣਾ, ਵੇ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮਾਲਕ ਨਾਲੇ ਆਉਣਾ, ਵੇ ਰੱਖਣਾ ਤਾਂ ਤੇਰੀ ਮਰਜ਼ੀ।
ਆਪਣੇ ਮਨ ਦੀ ਮਰਜ਼ੀ ਕਰਨੀ, ਆਪਣਾ ਹੁਕਮ ਚਲਾਉਣਾ। ਵੇ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮੜਕ ਨਾਲ ਆਉਣਾ। ਬਈ ਰੱਖਣਾ ਤਾਂ ਤੇਰੀ ਮਰਜ਼ੀ।
ਆਓ, ਵੈਰੀ ਗੁੱਡ। ਬਾਈ ਬੇਬੇ, ਤੂੰ ਹੀ ਸੁਣਾ ਦੇ ਇੱਕ।
ਪੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਆਉਣਾ ਜਾਣਾ ਉਹਦਾ ਕੰਮ ਸਰਕਾਰੀ।
ਢੋਲ ਪਟਵਾਰੀ।
ਮੇਰਾ ਮੰਦੜਾ ਹਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ।
ਮਾਲ ਮਾਏ ਮੇਰੀਏ।
ਵਾਹ ਜੀ ਵਾਹ। ਰਮਾਲ ਦੇ ਨਾਲ ਇੱਧਰ ਕਹਿੰਦੇ ਚਾਹ ਵੀ ਆ ਚੁੱਕੀ ਆ। ਚਾਹ ਦੇ ਨਾਲ ਕਰਾਂ ਦੀ ਜ਼ੂਮ ਕਰਕੇ ਦਿਖਾ ਦਿੱਤਾ ਜਾਵੇ, ਰੰਗ ਬਰੰਗੀਆਂ ਬਰਫੀਆਂ ਆਈਆਂ ਜੀ।
ਇਹ ਸਤਕਾਰ ਲੈ ਕੇ ਆਇਆ, ਜਿੰਨੇ ਰੰਗ ਬਰੰਗੇ ਨੇ ਕੱਪੜੇ
ਵਾਹ,
ਹਾਂ
ਪਾਏ ਉਹਨੇ ਰੰਗ ਬਰੰਗੀਆਂ ਹੀ ਮਠਿਆਈਆਂ ਲੈ ਕੇ ਆਇਆ।
ਓਕੇ।
ਚਾਂਦੀ ਚਾਂਦੀ ਚਾਂਦੀ, ਕੁੱਤਿਆਂ ਨੇ ਗੁੜ ਖਾ ਲਿਆ, ਸਿਰ ਛੜਾ ਮਾਰਦੀ ਢਾਂਡੀ।
ਆਏ ਹਾਏ।
ਤੂੰ ਕਰਤਾਰ ਸਿੰਘਾ ਚਾਹ ਨਾ ਹਟੀ ਤੋਂ ਲਿਆਂਦੀ ਇਹਨਾਂ ਅੰਗਰੇਜ਼ਾਂ ਨੇ, ਕਿਧਰੋਂ ਬਲਾ ਮੁੱਤ ਲਿਆਂਦੀ ਇਹਨਾਂ ਅੰਗਰੇਜ਼ਾਂ ਨੇ, ਕਿਧਰੋਂ ਬਲਾ ਮੁੱਤ ਲਿਆਂਦੀ ਇਹਨਾਂ ਅੰਗਰੇਜ਼ਾਂ ਨੇ।
ਬੇਬੇ ਚਾਹ ਨੂੰ ਕਹਿ ਰਹੀ ਹੈ ਨਾ।
ਉਹ ਯਾਰ, ਇੱਕ ਮੈਨੂੰ ਵੀ ਆ ਗਈ ਯਾਦ
ਹੂੰ।
ਕਿਹੜੀ?
ਗਾਣੇ ਗਾਉਣ ਵਾਲੇ। ਮੇਰਾ ਤੇ ਮਾਹੀਆ ਗਾਣੇ ਗਾਉਂਦਾ, ਮੇਰਾ ਤੇ ਮਾਹੀਆ ਗਾਣੇ ਗਾਉਂਦਾ,
ਹੂੰ।
ਮੇਰੀ ਤੇ ਫੁੱਟੀ ਤਕਦੀਰ ਕੁੜੀਓ, ਸੁੱਤੀ ਪਈ ਨੂੰ ਸੁਣਾਉਂਦਾ ਹੀਰ ਕੁੜੀਓ,
ਹੀਰ ਕੁੜੀਓ ਸੁੱਤੀ
ਆਏ।
ਸੁੱਤੀ ਪਈ ਨੂੰ ਸੁਣਾਉਂਦਾ ਹੀਰ ਕੁੜੀਓ।
ਪਈ ਨੂੰ ਸੁਣਾਉਂਦਾ ਹੀਰ ਕੁੜੀਓ।
ਵਾਹ ਜੀ ਵਾਹ, ਕਿਆ ਬਹੁਤ ਸੋਹਣਾ ਵੀਰੇ, ਬਹੁਤ ਸੋਹਣਾ।
ਹੁਣ ਰੰਗ ਬਸ
ਪੇਂਟਰ ਕੇ ਐਸ ਸ਼ਰਮਾ ਜੀ ਪਹੁੰਚੇ ਹੋਏ ਨੇ।
ਪੇਂਟਰ ਸਾਹਿਬ ਵਿੰਗੇ ਵਿੰਗੇ ਟੇਢੇ ਜਿਹੇ ਹੋ ਕੇ ਕਰੀ ਜਾਂਦੇ ਆ।
ਕਿੰਨਾ ਕੁ ਰਹਿ ਗਿਆ?
ਆ ਹੀ ਰਹਿ ਗਏ ਬਸ ਇੱਧਰਲੀ ਸਾਈਡ।
ਇਹ ਮਸ਼ਹੂਰ ਲਾਟੂ ਪੇਂਟਰ ਤੋਂ ਸਿੱਖਿਆ ਹੋਇਆ ਹੈ। ਮੋਗੇ ਇੱਕ ਲਾਟੂ ਪੇਂਟਰ ਆ, ਉਹਦੇ ਤੋਂ ਸਿੱਖ ਕੇ ਆਇਆ ਹੈ।
ਨੀ ਛੜਾ ਛੜਾ ਨਾ ਕਰਿਆ ਕਰਨੀ, ਵੇਖ ਛੜੇ ਨਾਲ ਲਾਗੇ, ਨੀ ਪਹਿਲਾਂ ਛੜੇ ਨੇ ਭਾਂਡੇ ਮਾਂਜੇ,
ਓਏ ਹੋਏ।
ਵਾਹ ਵਾਹ ਵਾਹ,
ਨੀ ਤੁਰ ਕੜਛੀ ਤੋਂ ਲਾ ਕੇ, ਨੀ ਫੇਰ ਛੜੇ ਨੇ ਆਟਾ ਗੁੱਧਾ,
ਬੱਲੇ ਬੱਲੇ ਬੱਲੇ,
ਓਏ ਹੋਏ।
ਨੀ ਫੇਰ ਤੰਦੂਰ ਤਪਾਇਆ, ਨੀ ਅੱਗ ਤਾਂ ਉਹ ਤੋਂ ਬਾਨੋਂ ਰਹਿ ਗਈ, ਭੱਜ ਕੇ ਗੰਡਾਸਾ ਲਿਆਇਆ, ਐਡੇ ਹਰਖੀ ਨੇ ਵਿਆਹ ਕਿਉਂ ਨਾ ਕਰਵਾਇਆ,
ਹੂੰ।
ਐਡੇ ਹਰਖੀ ਨੇ ਵਿਆਹ ਕਿਉਂ ਨਾ
ਐਡੇ ਹਰਖੀ ਨੇ ਵਿਆਹ ਕਿਉਂ ਨਾ
ਕਰ ਜਾਣ
ਕਰਵਾਇਆ।
ਕਰਵਾਇਆ, ਐਡੇ।
ਕੀਤਾ ਹੀ। ਲਓ ਜੀ, ਫਾਈਨਲੀ ਇਧਰ ਚੈੱਕ ਕਰੋ, ਪ੍ਰਾਈਮਰ ਆਪਾਂ ਸਾਰੇ ਟਰੰਕ ਤੇ ਮਾਰਤਾ ਜੀ।
ਇੱਥੋਂ ਲੰਘ ਜਾ, ਧੁੱਪੇ ਰੱਖ, ਧੁੱਪੇ ਰੱਖ।
ਲਓ ਜੀ, ਹੁਣ ਆਪਾਂ ਇਹਨੂੰ ਧੁੱਪੇ ਰੱਖ ਦਾਂਗੇ, ਉਹਨਾਂ ਟਾਈਮ ਆਪਾਂ ਚਾਹ ਜੀ ਪੀ ਲਾਂਗੇ।
ਹਾਂ, ਚਾਹ ਪੀ ਲੈ।
ਆ ਲੈ ਇੱਧਰ।
ਲਓ ਜੀ, ਚਾਹ ਦੀ ਚੁਸਕੀ ਦੇ ਨਾਲ ਆਪਾਂ
ਹਾਂਜੀ,
ਨੀ ਛੜਾ ਛੜੇ,
ਸੋਹਣੀਆਂ ਸੋਹਣੀਆਂ ਬੋਲੀਆਂ ਸੁਣਾਂਗੇ, ਉਹਨਾਂ ਦਾ ਕੰਟਰੋਲ ਨਹੀਂ ਹੋ ਰਿਹਾ, ਚੱਲੋ।
ਨੀ ਛੜਾ ਛੜੇ ਨੂੰ ਦੇਵੇ ਮੱਤਾਂ, ਮੌਜ ਭਰਾਵਾ ਰਹਿੰਦੀ, ਉਦੋਂ ਕੱਖਾਂ ਦੀ ਅੱਗ ਬਲ ਪੈਂਦੀ,
ਬੱਲੇ
ਆਏ ਹਾਏ।
ਹਰ ਰੋਟੀ ਵੜ ਕੇ ਰਹਿੰਦੀ, ਛੜਿਓ ਸਬਰ ਕਰੋ ਹੁਣ ਨੀ ਰੋਪ ਨਾ ਪੈਂਦੀ, ਛੜਿਓ ਸਬਰ ਕਰੋ ਹੁਣ ਨੀ ਰੋਪ ਨਾ ਪੈਂਦੀ।
ਬੱਲੇ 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 ਬੱਲੇ।
ਵੀਰੇ ਨੂੰ ਤਾਂ ਇੰਨੀਆਂ ਬੋਲੀਆਂ ਆਉਂਦੀਆਂ ਕਿਉਂਕਿ ਵੀਰੇ ਹੁਣੇ ਸ਼ੋਅ ਤੇ ਜਾਂਦੇ ਆ, ਲੋਕ ਗੀਤ ਉੱਥੇ ਬੋਲੀਆਂ ਬੋਲੀਆਂ ਬੇਬੇ ਗਾਉਂਦੇ ਰਹਿੰਦੇ ਆ।
ਹਾਂ, ਪਾਉਂਦੇ ਹੁੰਦੇ ਨੇ, ਹਾਂ ਪਾਉਂਦੀਆਂ ਹਾਂ।
ਆਵਾਜ਼ ਹੀ ਬੜੀ ਸੋਹਣੀ ਆ।
ਇੱਕ ਹੋਰ ਬੋਲੀ ਤੁਸੀਂ ਪਾਈ ਸੀ ਜਿਹੜੀ ਉਹ ਜਿਹੜੀ ਬਹੁਤ ਮਸ਼ਹੂਰ ਹੋਈ ਸੀਗੀ ਇੰਸਟਾ ਇੰਸਟਾ ਇੰਸਟਾਗ੍ਰਾਮ ਤੇ।
ਇੱਕ ਉਹ ਜਿਹੜੀ ਅਹ ਚੌਵੀ ਘੰਟੇ ਸੱਸ ਮੇਰੀ ਆਨਲਾਈਨ ਰਹਿੰਦੀ ਆ,
ਦਹੀਂ ਖਾ ਗਈ।
ਹਾਂ
ਹਨਾ? ਬੇਬੇ ਨੇ ਨਵਾਂ ਫੋਨ ਲੈ ਲਿਆ, ਹੁਣ ਆਨਲਾਈਨ
ਹਾਂ,
ਹਾਂ ਹਾਂ ਹਾਂ, ਸੁਣਾ ਦਿਓ ਵੀ।
ਵਿਆਹ ਕਰਨਾ।
ਉਹ ਵੀ ਸੁਣਾ ਦੇ।
ਚੌਵੀ ਘੰਟੇ ਸੱਸ ਮੇਰੀ ਆਨਲਾਈਨ ਰਹਿੰਦੀ ਆ, ਚੌਵੀ ਘੰਟੇ ਸੱਸ ਮੇਰੀ ਆਨਲਾਈਨ ਰਹਿੰਦੀ ਆ, ਫੇਸਬੁੱਕ ਤੇ ਸਟੇਟਸ ਪਾਇਆ ਬਈ ਉਮਰਾਂ 'ਚ ਕੀ ਰੱਖਿਆ, ਉਹਨੇ ਲਿਖ ਕੇ ਸਟੇਟਸ ਪਾਇਆ ਬਈ ਉਮਰਾਂ 'ਚ ਕੀ ਰੱਖਿਆ।
ਕੀ ਰੱਖਿਆ ਅੱਜ ਕੇ ਸਟੇਟਸ ਪਾਇਆ ਵੇ ਉਮਰਾਂ ਚ ਕੀ ਰੱਖਿਆ।
ਯਾਰ ਬਹੁਤ ਸਵਾਦ ਵੀਰੇ,
ਟਰੰਕ ਦੇ ਨਾਲ ਨਾਲ ਵਿਆਹ ਵਾਲਾ ਮਾਹੌਲ ਬਣਿਆ ਪਿਆ।
ਆਹ,
ਬਹੁਤ ਸਵਾਦ ਬਰਫੀ ਯਾਰ।
ਹਾਂ।
ਹੀਰੇ ਖਾ ਕੇ ਵੇਖ ਰੋਜ਼ ਵਾਲੀ ਆ ਗਏ ਹੀਰਾ।
ਇਹ ਰੋਜ਼ ਬਰਫੀ ਹੈ, ਇਹ ਰੋਜ਼ ਖਾਣ ਵਾਲੀ ਹੈ।
ਜਿਹੜੇ ਚਾਹ ਦੇ ਪਿਆਰੇ ਉਹਨਾਂ ਵੇਚਦੇ ਚੁਬਾਰੇ, ਸਣੇ ਬਾਰ ਬਾਰੀਆਂ, ਜਿਹੜੇ ਚਾਹ ਦੇ ਸ਼ੌਕੀਨ ਜੇ ਨਾ ਵੇਚਦੀ ਜ਼ਮੀਨ, ਸਣੇ ਤੂਤ ਟਾਲੀਆਂ।
ਬੇਬੇ ਜੋੜ ਗਈ। ਲਓ ਜੀ, ਰੰਗ ਆਪਣਾ ਸੁੱਕ ਗਿਆ ਜੀ, ਕਿਉਂਕਿ ਬੇਬੇ ਧੁੱਪ ਬੜੀ ਤੇਜ਼ ਜੇ।
ਤੇ ਬਹੁਤ ਧੁੱਪ ਤੇਜ਼ ਆ ਤੇ ਦਿੰਦੇ।
ਇਹਦੇ ਲਈ ਆਪਾਂ ਪ੍ਰਾਈਮਰ ਮਾਰਿਆ ਜੇ, ਹੁਣ ਰੰਗ ਅਸਲੀ ਕ੍ਰੀਏਟੀਵਿਟੀ ਹੁਣ ਹੋਣੀ ਜੇ।
ਹਾਂ
ਓਕੇ।
ਲਓ ਜੀ,
ਕਿਸੇ ਨੇ ਇਹ ਨਹੀਂ ਕਹਿਣਾ ਉਹ ਕੰਧ ਵੇਖ ਕੇ।
ਇਹ ਤੇ ਵੀ ਰੰਗ ਕਰਨ ਵਾਲਾ ਏ।
ਆਹੋ।
ਆਹ ਰੰਗ ਤੇ ਆਹ ਦੋਨੋਂ ਰੰਗ ਆ, ਜਿਵੇਂ ਆਪਾਂ ਪੰਜਾਹ ਪਰਸੈਂਟ ਪਾ ਦਾਂਗੇ, ਚਾਲੀ ਪੰਜਾਹ ਪਰਸੈਂਟ, ਦਸ ਦਸ ਪਰਸੈਂਟ ਆ ਵਿੱਚ, ਪੰਜਾਹ ਪਰਸੈਂਟ ਆਪਾਂ ਇਹ ਡਾਲ ਦੇਂਗੇ। ਸੋ ਪੂਰਾ ਘੈਂਟ ਰੰਗ ਕਰਨਾ, ਹੀ ਨਹੀਂ ਕਿ ਕੋਈ ਆਪਾਂ ਟਾਈਮ ਪਾਸ ਕਰਨਾ ਕੋਈ ਐਵੇਂ ਬਸ। ਥੋੜਾ ਜਿਹਾ ਆਪਾਂ ਚਿੱਟਾ, ਇਹ ਆਪਣਾ ਬਸ ਥੋੜੇ ਸ਼ੇਡ ਹੀ ਦੇਣੇ ਆਪਾਂ, ਇਹ ਤਾਂ ਕਰਕੇ ਪਾ ਰਹੇ ਹਾਂ। ਲਓ ਜੀ, ਤੇਲ ਪਾ ਦਈਏ, ਹੁਣ ਮਿਕਸ ਕਰਦੀ, ਹੁਣ ਮਿਕਸ ਲੱਗ ਰਿਹਾ। ਆਪਾਂ ਰੰਗ ਥੋੜਾ ਲਾਈਟ ਕਰਾਂਗੇ, ਕਲਰ ਇਹੀ ਕਰਨਾ ਤਾਂ ਜੋ ਉਹਦੇ ਉੱਤੇ ਆਪਾਂ ਕ੍ਰੀਏਟੀਵਿਟੀ ਕਰ ਸਕੀਏ, ਜੋ ਸਿੱਪੀਆਂ, ਸਤਾਰੇ, ਲੇਸ਼ਾਂ ਲੂਸ਼ਾਂ, ਪੂਰਾ ਘੈਂਟ ਪੁਰਾਣੀ ਤੁਹਾਨੂੰ ਵਿਰਾਸਤ ਵੇਖਣ ਨੂੰ ਮਿਲੂਗੀ ਇਸ ਟੈਚੀ ਤੋਂ। ਜਿਵੇਂ ਪੁਰਾਣੀਆਂ ਬੀਬੀਆਂ ਉਹ ਹਾਂ ਉਹ ਟਰੰਕ ਤੋਂ, ਜਿਵੇਂ ਪੁਰਾਣੀਆਂ ਬੀਬੀਆਂ ਉਹ ਚਾਦਰਾਂ ਬੁਣਦੀਆਂ ਸੀ, ਕੱਢਦੀਆਂ ਸੀ ਹਨਾ ਬੇਬੇ, ਚਾਦਰਾਂ
ਟੈਚੀ।
ਹਾਂ, ਉਹ ਉਸ ਤਰ੍ਹਾਂ ਬੂਟੀਆਂ ਪਾਇਆ ਜੋ, ਜਿਵੇਂ ਚਾਦਰਾਂ ਬਾਗ ਕੱਢਦੀਆਂ ਨੇ ਨਾ ਪੁਰਾਣੀਆਂ ਬੁੜੀਆਂ, ਉਸ ਤਰ੍ਹਾਂ ਬੂਟੀਆਂ ਪਾਇਆ ਜੋ।
ਕੱਢ ਦਿੰਦੇ ਨਾ। ਬੇਬੇ ਹੱਲ ਕਰੋ ਕੈਮਰਾ ਹੈ।
ਠੀਕ ਆ।
ਹਾਂ, ਬਾਹਲਾ ਸੋਹਣਾ ਬਣਾ ਦੇ, ਫੁੱਲ ਬੂਟੀਆਂ ਪਾ ਦੇ, ਦਵਾਈ ਆਉਣਾ ਹੀ ਸੋਹਣਾ ਲੱਗੇ ਇਹ।
ਬੇਬੇ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ। ਲਓ ਜੀ, ਜਿਹੋ ਜਿਹਾ ਰੰਗ ਚਾਹੁੰਦੇ ਸੀ ਉਹੋ ਜਿਹਾ ਉੱਪਰ ਆ ਰਿਹਾ ਜੀ। Very good, wow. ਬੇਬੇ ਪਤਾ ਲੱਗੂਗਾ ਕਿ ਤੇਰੇ ਕਮਰੇ 'ਚ ਕੋਈ ਚੀਜ਼ ਪਈ ਆ, ਜੇ ਕੋਈ ਵੀ ਆ ਕੇ ਵੇਖੂਗਾ ਨਾ।
ਤੇ ਮੈਂ ਬੂਹਾ ਢੋ ਕੇ ਰੱਖਿਆ ਕਰ ਪਿੱਛਾ।
ਆਂਟੀ ਵੀ ਆ ਗਈ।
ਮੈਂ ਕਿਹਾ ਚੱਲ ਇਹ ਮੁੰਡਾ ਕੰਮ ਕਰਦਾ ਅੱਜ, ਇਹਦੇ ਲਈ ਖਾਣ ਨੂੰ ਕੁਛ ਬਣਾ ਦਾਂ ਮੈਂ ਉਹਨਾਂ ਚਿਰ।
ਹਾਂ,
ਮੰਮੀ ਪਤਾ ਕੀ ਬਣਾ ਰਹੇ ਨੇ? ਕੀ ਬਣਾ ਰਹੇ ਹੋ ਦੱਸ ਦੋ।
ਮਗਰੋਂ ਹੀ ਦੱਸੂਗੀ ਜਦੋਂ ਬਣ ਕੇ ਆ।
ਬਹੁਤ ਘੈਂਟ ਚੀਜ਼ ਬਣ ਰਹੀ।
ਸਾਦਾ ਵੇ ਤੇਰੀ ਸਾਦੜੀ ਪਕੌੜੇ ਪਿੱਛੇ ਰੁੱਸੀ।
ਨਹੀਂ ਬੇਬੇ, ਪਕੌੜੇ ਨਹੀਂ ਬਣ ਰਹੇ, ਘੈਂਟ ਚੀਜ਼।
ਹੋਰ ਕੀ ਬਣ ਰਿਹਾ? ਚਲੋ ਅੱਛਾ, ਘੈਂਟ ਹੀ ਬਣ ਜਾ। ਹੁਣ ਜਿਹੜਾ ਕੰਮ ਕਰਦਾ ਉਹਨੂੰ ਦੇਵਾਂਗੇ ਉਹਦਾ ਨਾਂ।
ਵਿਹਲੇ ਬੰਦਿਆਂ ਨੂੰ ਕਹਿ ਨਹੀਂ ਕੁਛ ਦੇਣਾ।
ਕਿਹੜੇ ਬੰਦੇ ਨੂੰ?
ਉਂਗਲ ਕਿੱਧਰ ਕੀਤੀ ਹੈ?
ਹਾਂ,
ਉਂਗਲ।
ਮੈਂ ਕਿਹਾ ਵਿਹਲੇ ਬੰਦਿਆਂ ਨੂੰ ਕੁਛ ਨਹੀਂ ਦੇਣਾ।
ਨਾ ਦੇ ਦੇ ਵਿਹਲੇ ਬੰਦੇ ਨੂੰ, ਵਿਹਲੇ ਬੰਦੇ ਆਪੇ ਚੱਕ ਕੇ ਖਾ ਲੈਣਗੇ, ਤੂੰ ਜ਼ਰੂਰ ਦੇਣਾ। ਹਾਂ ਹਾਂ, ਨਾ ਕੋਈ ਨਹੀਂ।
ਨਾ ਕੋਈ ਨਹੀਂ ਹੈ। ਬੇਬੇ ਕਿੱਦਾਂ ਦਾ ਰੰਗ ਹੋ ਗਿਆ ਇਹਨੂੰ?
ਜਦੋਂ ਸੱਜਾ ਜਿਹਾ ਸੋਹਣੇ ਸੂਟ ਕੱਢਦੀ, ਉਹਦੇ ਵਰਗਾ ਹੋ ਗਿਆ।
ਮੰਮੀ ਤੁਹਾਡੇ ਕੋਲ ਇਹਦੇ ਨਾਲ ਦਾ ਸੂਟ ਵੀ ਹੈ ਨਾ।
ਕੱਢੀ ਜਾਂਦੀ ਆ।
ਲਓ ਜੀ, ਇਹਨੂੰ ਆਪਾਂ ਡਬਲ ਕੋਟ ਮਾਰਨਾ ਜੀ। ਇਹ ਤੇ ਹਾਲੇ ਮਾੜਾ ਟੈਂਪਰੇਰੀ ਜਿਹਾ ਕਰ ਰਹੇ, ਪਰ ਜਿਹੜਾ ਕੰਮ ਮੇਨ ਆ ਉਹ ਤੁਸੀਂ ਅੱਗੇ ਜਾ ਕੇ ਦੇਖ।
ਭਾਈ ਤੁਸੀਂ ਚੰਗੀ ਤਰ੍ਹਾਂ ਨੀ ਕੰਮ ਕਰ ਰਹੇ ਆ, ਵੇ ਇੱਧਰ ਡੱਬ ਜਿਹੇ ਉਵੇਂ ਦਿਸਦੇ ਆ।
ਭੈਣ ਜੀ ਤੁਸੀਂ ਪੈਸੇ ਕਹਿੰਦੇ ਹਜ਼ਾਰ ਚ, ਤੁਸੀਂ ਕੰਮ ਕਰਾਉਣ ਨੂੰ ਫਿਰਦੇ ਦੋ ਹਜ਼ਾਰ ਵਾਲਾ, ਤੇ ਇਹਦੇ ਫਿਰ ਗੱਲਾਂ ਨਹੀਂ ਨਾ ਹੋਈਆਂ।
ਤੇ
ਅਰੇ ਵਾਹ ਜੀ ਵਾਹ, ਕੀ ਬਣ ਰਿਹਾ ਜੀ ਇੱਧਰ?
ਪੀਜ਼ਾ।
ਲਓ ਜੀ, ਅਸੀਂ ਇਕੱਲਾ ਆਪ ਹੀ ਨਹੀਂ ਬਣਾ ਕੇ ਖਾਈਦਾ, ਜਦੋਂ ਸਾਡੇ ਘਰੇ ਗੈਸਟ ਆਉਣ ਅਸੀਂ ਉਹਨਾਂ ਨੂੰ ਵੀ ਖਵਾਈਦਾ।
ਉਹਨਾਂ ਨੂੰ
ਸੋ ਮੇਰਾ ਭਰਾ ਆਇਆ ਹੋਇਆ ਸਪੈਸ਼ਲ, ਸੋ ਉਹਦੇ ਲਈ ਮੰਮੀ ਜੀ ਨੇ ਬਣਾਇਆ ਹੈ ਪੀਜ਼ਾ।
ਵੇਖੀ ਗਰਮ
ਇਹਦਾ ਚੈੱਕ ਚੈੱਕ ਕਰੋ ਮੰਮੀ, ਬਹੁਤ ਘੈਂਟ ਵੇਖਣ ਨੂੰ ਇੰਨਾ ਯਮੀ ਲੱਗ ਰਿਹਾ ਤੇ
ਤੇ ਖਾਣ ਵਾਲੇ ਬਣੋ ਹੁਣ, ਗਰਮ ਗਰਮ ਖਾ ਲਓ।
ਸਿਰਾ ਹੀ ਕਰਾ ਦੇਣਾ ਬਸ। ਵੀਰ ਜੀ, ਕੱਲਾ ਅਸੀਂ ਆਪ ਹੀ ਨਹੀਂ ਬਣਾ ਕੇ ਖਾਈਦਾ, ਇਹ ਸਾਡੇ ਘਰੇ ਕੋਈ ਗੈਸਟ ਆਵੇ ਅਸੀਂ ਉਹਨੂੰ ਵੀ ਖਵਾਈਦਾ ਹੈ।
ਹਨਾ, ਆਹ ਤਾਂ ਯਾਰ ਵੱਡੀ ਗੱਲ ਕਰਤੀ ਆ ਉੱਤੇ, ਹਨਾ?
ਹੈਂ, ਇਹ ਨੈਕਸਟ ਲੈਵਲ ਗੱਲ ਹੋ ਗਈ ਨਾ।
ਹਾਂ, ਪੀ ਪੀ ਪੀਜੇ ਵਾਲਾ ਤਾਂ ਕੰਮ ਜ਼ਿਆਦਾ ਹੋ ਗਿਆ ਹੈ, ਹਨਾ?
ਕਹੋ ਇਹ ਦੇਣ ਮੈਂ ਕਦੇ ਨਹੀਂ ਭੁੱਲ ਸਕਦਾ। ਮੰਮੀ ਨੂੰ thank you ਕਰੋ।
Thank you so much.
ਲਓ ਜੀ, ਓਰੀਗੈਨੋਸ ਜੋ ਵੀ ਬ్రో
ਸਾਰਾ ਸਮਾਨ ਵੀ ਨਾਲ। ਅੱਛਾ, ਤਾਂ ਹੀ ਮੈਨੂੰ ਵਿਖਾਉਣ ਦਿਆ ਸੀ ਅੱਗੇ ਤੋਂ ਬਈ, ਮਤਲਬ ਉਹ ਵੀ ਪਏ ਸੀ ਆਪਣੇ ਕੋਲੇ ਮਹਿੰਗਾ ਫਰੂਟ, ਅਮੀਰਾਂ ਵਾਲਾ ਫਰੂਟ ਕਿਹੜਾ ਹੁੰਦਾ ਉਹ, ਆਵਾਕਾਡੋ।
ਕੀ। ਚਲੋ ਚੱਕੀਏ ਕੰਮ ਨੂੰ। ਕਿਵੇਂ ਬਣਿਆ ਜੀ?
ਆਂਟੀ, ਜਿਹੜਾ ਤੁਸੀਂ ਪੀਜ਼ਾ ਬਣਾਇਆ ਨਾ, ਬਹੁਤ ਸਵਾਦ ਸੱਚੀ, ਮਤਲਬ thank you,
ਸੱਚ ਮੈਨੂੰ ਤਾਂ ਐਂ ਲੱਗਦਾ ਮੈਂ ਛੇ ਛੇ ਦੀ ਚ ਬਣਾਇਆ ਵੀ ਇੰਨੀ ਸਵਾਦ ਨਹੀਂ ਬਣਿਆ ਹੋਣਾ।
thank you so much.
ਉਹ ਮੰਮੀ ਦੇ ਪਿੱਛੇ ਫੋਟੋ ਹੈ ਉਹ। ਬੇਬੇ ਕਰੀਏ ਫਿਰ ਡੈਕੋਰੇਸ਼ਨ।
ਕਰੋ ਕਰੋ, ਕਦੋਂ ਕਰਨੀ? ਲੀੜਿਆਂ ਤੇ ਗਰੜੀ ਬੰਨੀ।
ਉਹ ਥੱਲੇ ਥੱਲੇ ਵੇਖੇ ਦੋਵੇਂ ਜਣੇ ਆ ਗਏ, ਸਾਡਾ ਡਾਲਰ ਵੀ ਆ ਗਿਆ, ਸਾਡੀ ਰੈਂਬੋ ਵੀ ਆ ਚੁੱਕੀ ਹੈ।
ਹੋਰ ਦੋਨੋਂ ਤਾਂ ਕਦੋਂ ਦਾ ਇੱਥੇ ਬੈਠਾ ਹੈ।
ਚਲੋ ਮੰਮੀ, ਪੇਂਟਿੰਗ ਪੂੰਟਿੰਗ ਡੈਕੋਰੇਸ਼ਨ ਮੰਮੀ ਕਰਨਗੇ ਕਿਉਂਕਿ ਇਹਨਾਂ ਨੂੰ ਪਤਾ। ਅਸਲੀ ਕੰਮ ਤੇ ਹੁਣ ਹੋਣ ਲੱਗਾ ਜੇ।
ਹਾਂ, ਕਰੋ ਕਰੋ।
ਲਿਆਓ ਮਮਾ ਸਿੱਪੀਆਂ,
ਲਿਆਓ ਸਮਾਨ।
ਬੜਾ ਕੁਝ ਲੈ ਕੇ ਆਂਦਾ, ਲਾਈਸ਼ਾਂ ਲੁਸ਼ਾਂ ਜਿਵੇਂ ਸੂਟ ਦੇ ਲਾਈਏ, ਜਿਵੇਂ ਮੰਮੀ ਕੱਢਦੇ ਨੇ ਨਾ ਕਿਹੜੀ ਸਿੰਧੀ ਕਢਾਈ,
ਹੁਣ ਤਾਂ ਬਹੁਤ ਸੋਹਣਾ ਨਾ
ਹਾਂ,
ਪੱਥਰ ਟਾਂਕਾ, ਹਰਿਆਣੀ ਕਢਾਈ।
ਕਸ਼ਮੀਰੀ ਹਰਿਆਣੀ, ਕਸ਼ਮੀਰੀ ਨੂੰ ਹਰਿਆਣੀ ਦੱਸੀ ਜਾਂਦਾ।
ਰੰਗ ਹੋ ਚੁੱਕਾ ਜੇ ਡਨ। ਹੁਣ ਮੰਮੀ ਜਿਵੇਂ ਆਦੇ ਸੂਟਾਂ ਤੇ ਲਾਈਸ਼ਾਂ ਲਾਉਂਦੇ ਨੇ ਸੋਹਣੀਆਂ ਸੋਹਣੀਆਂ, ਉਵੇਂ ਜਿਹੜੀਆਂ ਲਾਈਸ਼ਾਂ ਆਪਾਂ ਲਾਉਣੀਆਂ ਜੇ ਟਰੰਕ ਤੇ।
ਇਹ ਆਪਾਂ ਖਵਾ ਦੇਣਾ।
ਆ ਪੂਰਾ ਐਨ ਘੈਂਟ ਕੇਰਾਂ ਕਿਤੇ ਲੈਸ਼ ਨਾਲ ਹੀ ਬੇਬੇ।
ਇਹ ਤੇ ਇਸੇ ਨੇ ਸੋਹਣਾ ਲੱਗਣ ਲੱਗ ਪਿਆ।
ਸਾਰਿਆਂ ਨੇ ਕਿਹਾ ਕਰਨਾ ਵੀ ਅਸੀਂ ਜਿੱਦਣ ਵਿਆਹ ਗਏ ਤੇ ਅਸੀਂ ਲੈ ਕੇ ਜਾਣਾ।
ਮੈਂ ਜਿਆ ਨਹੀਂ ਕਰਨਾਗਾ, ਫਿਰ ਫਿਰ ਮੈਂ ਥੋੜ ਦੇਣਾ।
ਮਮਾ ਉਹ ਦਿਆ ਜੀ, ਇੱਥੋਂ ਕਰ ਦੋ ਇਹ ਉਹ ਚਾ।
ਚੱਲ ਨਾਲ ਚਿਪਕਾ ਦੇ।
ਲਓ ਜੀ, ਇਹਨੂੰ ਆਪਾਂ ਗਮ ਜੀ ਲਾਈ ਹੋਈ ਆ, ਉਹਦੇ ਨਾਲ ਚੰਗੀ ਤਰ੍ਹਾਂ ਚਿਪਕਾ ਦੇਣਾ ਜੀ। ਲਓ ਜੀ, ਉਹ ਯਾਰ ਵੈਸੇ ਲੈਸ਼ ਨਾਲ ਹੀ ਕਿੱਡਾ ਸੋਹਣਾ ਲੱਗਣ ਲੱਗ ਪਿਆ ਬੇਬੇ।
ਘੁੰਮ ਗਿਆ,
ਤਾਂਹੀਓ ਤਾਂ ਆਖੀ ਜਾਂਦੀ ਲੈਸ਼ ਨਹੀਂ ਸੋਹਣਾ ਲੱਗਾ।
ਰੂਪ ਚੜ ਗਿਆ ਨਾ ਇਹਨੂੰ।
ਬੇਬੇ ਇਹ ਸੱਚੀ ਤੇ ਤੋਂ ਕਿਸੇ ਨਾ ਕਿਸੇ ਨੇ ਮੰਗ ਕੇ ਲੈ ਜਾ ਕਰਨਾ ਕਿ ਜੇ ਭੂਆ ਨੇ ਮੰਗਿਆ
ਹਾਂ, ਮੈਂ ਦੇਣਾ ਹੀ ਨਹੀਂ ਕਿਸੇ ਨੂੰ। ਲੈ ਭੂਆ ਨੂੰ ਦੇਣ ਲੱਗੇ ਮੈਂ ਕਿਹਾ
ਭੂਆ ਨੇ ਵੇਖ ਲੈਣਾ ਵਲੌਗ।
ਕਿਸੇ ਨੂੰ ਨਹੀਂ ਦੇਣਾ।
ਕਿਸੇ ਨੂੰ ਨਾ, ਨਾ ਤੈਨੂੰ ਦੇਣਾ,
ਮੈਨੂੰ ਮੈਨੂੰ ਤਾਂ ਦੇ ਦੇਂਗੀ, ਮੰਮੀ ਨੂੰ
ਲੈ
ਮੰਮੀ ਨਾ ਮੰਮੀ ਨੂੰ ਦੇਣਾ।
ਆਪਦੇ ਕੋਲ ਹੀ ਰੱਖਣਾ ਸਾਂਭ ਕੇ।
ਹਾਂ, ਤੇ ਕੋਈ ਰੱਖਣਾ ਤੂੰ, ਭਾਵੇਂ ਮੂੰਹ ਵੇਖ ਲੈ, ਇਹਨੂੰ ਰੱਖੀ ਜੇ ਮਕਾ ਕੇ, ਭਾਵੇਂ ਮੂੰਹ ਵੇਖ ਲੈ।
ਹਾਲੇ ਤੇ ਇਹਦਾ ਬੜਾ ਕੁਛ ਸਿੱਪੀਆਂ ਸਾਰੇ ਲਾਉਣੇ ਆਪਾਂ, ਹਾਲੇ ਤੇ ਬੇਬੇ ਕੋਈ ਕੀਤਾ ਹੀ ਨਹੀਂ।
ਅੱਛਾ,
ਅਜੇ ਤਾਂ ਆਪਾਂ ਪਹਿਲਾ ਸਟੈਪ ਆ ਇਹ।
ਲੈ ਆ ਤਾਂ ਫਵਾ ਹੀ ਦਿੱਤਾ
ਜਿਵੇਂ ਬੁਟੀਕ ਤੇ ਸੂਟ ਨਹੀਂ ਤਿਆਰ ਹੁੰਦਾ ਬੇਬੇ, ਉਵੇਂ ਬੁਟੀਕ ਤੇ ਤੂੰ ਸਮਝ ਲੈ ਤੇਰਾ ਤੇਰਾ ਟੈਚੀ ਤਿਆਰ ਹੋਣ ਲੱਗਾ।
ਤੇ ਬੁਟੀਕ ਨਾਲ ਵੱਧ ਹੋ ਗਿਆ ਤਾਂ ਕੰਮ।
ਸੋ ਹੁਣ ਆ ਜਿਹੜੇ ਸਿੱਪੀਆਂ ਸਤਾਰੇ ਆਪਾਂ ਲਾਵਾਂਗੇ। ਮੰਮੀ ਕੱਢ ਕੇ ਦੇਈ ਚਲੋ।
ਹਾਂ,
ਇਹ ਆ
ਇਹ
ਐ ਟਕਾ ਟਕਾ ਕੇ ਲਾਉਣੇ ਆ ਆਪਾਂ ਸੈੱਟ ਕਰ।
ਮੈਂ ਕਿਹਾ ਜਿਵੇਂ ਤੁਸੀਂ ਕਹੋ ਜੀ। ਬੇਬੇ, ਸਾਰੇ ਜਾਣੇ ਆਪਦੇ ਕੰਮ ਧੰਦੇ ਲੱਗੇ ਹੋਏ ਆ।
ਤੇ ਮੈਂ ਵੇਖੀ ਜਾਂਦੀ ਆ, ਕਿੰਨੇ ਕੁ ਸੋਹਣਾ ਲੱਗੀ ਜਾਂਦਾ ਇਹਦਾ। ਲੈ, ਸਿਤਾਰੇ ਵੀ ਲਾਈ ਜਾਂਦੇ ਕੋਕੇ ਵੀ।
ਵਾਹ ਜੀ ਵਾਹ, ਇੱਧਰ ਵੇਖਿਓ।
ਇਹ ਕੋਕੇ ਜੜ ਤੇ, ਜਿਹਨੂੰ ਕਹਿੰਦੇ ਆ ਕੋਕੇ, ਉਹ ਜੜ ਤੇ ਇੱਧਰ ਵੀ ਕੋਕੇ ਜੜ ਤੇ ਉੱਧਰ ਵੀ ਕੋਕੇ ਜੜ।
ਵਾਹ, ਇੰਨੇ ਨਾਲ ਹੀ ਕਿੱਡਾ ਸੋਹਣਾ ਲੱਗਣ ਲੱਗ ਪਿਆ।
ਪਰ ਲੈ ਆਏ ਨਹੀਂ, ਬੜਾ ਸੋਹਣਾ ਲੱਗਣ ਲੱਗ ਪਿਆ।
ਹਾਲੇ ਤੇ ਹੋਰ ਹਾਲੇ ਤੇ ਹੋਰ ਬੜਾ ਕੁਝ ਕਰਨਾ ਜੇ।
ਹੂੰ
ਐਂ ਕਹੀਦਾ ਵੀ ਜਿਹੜੀ ਪੁਰਾਣੀ ਚੀਜ਼ ਆ, ਉਹ ਵੀ ਆਪਾਂ ਵਧੀਆ ਬਣਾ ਸਕਦੇ ਹਾਂ ਹਨਾ, ਸਕੀਮ ਹੋਣੀ ਚਾਹੀਦੀ ਆ।
ਹੂੰ ਹੂੰ
ਲੈ, ਜਿਹੜਾ ਸੋਹਣਾ ਲੱਗਣ ਲੱਗ ਪਿਆ।
ਬੇਬੇ ਨੇ ਮੈਂ ਪੂਰੀ ਖੁਸ਼ ਹੋ ਗਈ।
ਹੋਰ ਨਾ ਨਾ ਰੰਗ ਹੋਈ ਆ।
ਬੇਬੇ ਪਛਾਣ ਚ ਆਉਂਦਾ ਪਿਆ ਕਿ ਉਹੀ ਟੈਚੀ ਆ। ਕਿਉਂ ਖਤਰੇ ਦਾ ਨਿਸ਼ਾਨ?
ਹੁਣ ਇੱਧਰ ਵੀ ਬਣਾ ਦੋ।
ਬੇਬੇ ਤੇ ਕੋਕੇ ਜੜੀ ਜਾਂਦੇ, ਕੋਕੇ ਹੀ।
ਮੈਂ ਰੱਖੂਗੀ ਕਿ ਨਹੀਂ?
ਪਹਿਲਾਂ ਚੱਬ ਕੱਢੇ ਸੀ ਤੇ ਹੁਣ ਕੋਕੇ ਜੜੀ ਜਾਂਦੇ।
ਹੁਣ ਰੱਖੂਗੀ ਕਿੱਥੇ ਇਹਨੂੰ ਮੈਂ?
ਬੇਬੇ, ਕਮਰੇ 'ਚ ਹੋਰ ਕਿੱਥੇ
ਇਹਦਾ ਮਤਲਬ ਵੀ ਲੁਕੋ ਕੇ ਰੱਖਣਾ ਪੈਣਾ ਹੈ ਨਾ, ਹੋਵੇ ਕੋਈ ਚੱਕ ਕੇ ਲੈ ਜੇ ਬੇਬੇ ਦਾ ਸਮਾਨ।
ਹੂੰ
ਕੋਈ ਪਤਾ ਨਹੀਂ ਲੱਗਦਾਗਾ, ਕੋਈ ਪਤਾ ਨਹੀਂ ਲੱਗਦਾਗਾ, ਲਈ ਨਾ ਜਾਵੇ ਕੋਈ।
ਹੈ? ਬੇਬੇ, ਆਪਾਂ ਸਾਂਭ ਕੇ ਰੱਖਾਂਗੇ ਜਿੱਥੇ ਵੀ ਰੱਖਿਆ। ਲਓ ਜੀ, ਇਹ ਹੋ ਗਈ ਆਸੇ-ਪਾਸੇ ਆਪਣੀ ਡੈਕੋਰੇਸ਼ਨ, ਤੇ ਹੁਣ ਜਿਹੜੀ ਡੈਕੋਰੇਸ਼ਨ ਕਰਨੀ ਆਪਾਂ ਉੱਪਰ।
ਹੂੰ
ਅੱਛਾ, ਖਾਣਾ ਨਹੀਂ ਹੈ ਮੈਂ ਕਿਸੇ ਨੂੰ ਵੀ।
ਓਕੇ।
ਜੇ ਕੋਈ ਮੰਗਣਾ ਆ ਗਿਆ ਤਾਂ ਫੇਰ ਉਹਨੂੰ ਕੀ ਆਖੂੰਗੀ ਮੈਂ?
ਓਏ ਬੇਬੇ, ਤੈਨੂੰ ਪਤਾ ਤੂੰ ਕੀ ਆਖਣਾ ਹੈ।
ਮੈਨੂੰ ਅਗਲਾ ਨਾ ਭਰਾਵਾ ਤੇ ਬਹੁਤ ਮਿਹਨਤ ਕੀਤੀ, ਮੈਂ ਨਹੀਂ ਕਿਸੇ ਨੂੰ ਦੇਣਾ, ਨਾ ਕੋਈ ਮੇਰੇ ਕੋਲੇ ਆਵੇ ਮੰਗਣੇ ਨੂੰ, ਨਾ ਮੈਂ ਦੇਵਾਂ।
ਬੇਬੇ ਤੇ ਹੁਣੇ ਹੀ ਸੋਚੀ ਜਾਂਦੀ ਜੇ ਕੋਈ ਮੰਗਣ ਆ ਗਿਆ ਤੇ ਉਹਨੂੰ ਕੀ ਕਹਿਣਾ ਹੈ।
ਹੂੰ।
ਬੇਬੇ, ਪਹਿਲਾਂ ਤੂੰ ਕੀ ਸੋਚਿਆ ਸੀ ਜਦੋਂ ਅਟੈਚੀ?
ਮੈਂ ਆਖਿਆ ਪਤਾ ਨਹੀਂ ਇਹਨੂੰ ਕੀ ਕਰਨ ਕਰਨੇ ਆ, ਮਾੜਾ ਮੋਟਾ ਰੰਗ ਜਿਹਾ ਕਰ ਦੇਣਗੇ ਤੇ ਰੱਖ ਦੇਣਗੇ ਉੱਥੇ। ਮੈਨੂੰ ਨਹੀਂ ਪਤਾ ਸੀ ਵੀ ਇਹ ਤਾਂ ਬਾਹਲੀ ਡੈਕੋਰੇਸ਼ਨ ਕਰ।
ਜਦੋਂ ਤੂੰ ਥੋੜੀਆਂ ਨਾ ਕਰਦਾ ਸੀ ਤੇ ਬੇਬੇ ਆਂਦੀ ਮੈਂ ਤਾਂ
ਆਹੋ, ਤੇ ਮੈਂ ਆਖਿਆ ਚੱਬ ਉਦੋਂ ਜ਼ਿਆਦਾ ਨਾ ਪਾ ਦੇਵੇ, ਤੇ ਹੁਣ ਉਹ ਜੇ ਡੈਕੋਰੇਸ਼ਨ ਵੇਖੀ ਤੇ ਚਾਅ ਚੜਿਆ ਪਿਆ ਮੈਨੂੰ। ਟਰੰਕ ਦਾ ਰੰਗ ਬਦਲ ਗਿਆ ਤੇ ਮੇਰਾ ਵੀ ਬਦਲ ਜਾਣਾ ਨਾਲ ਦੀ ਨਾਲ।
ਸੋ ਆਏ ਨਾ, ਥੋੜੀ ਜਿਹੀ ਮਿਹਨਤ ਕਰਨ ਦੀ ਲੋੜ ਹੁੰਦੀ ਆ। ਆਪਣੇ ਘਰੇ ਬੜੀਆਂ ਚੀਜ਼ਾਂ ਵੇਖਣ ਨੂੰ ਆਪਾਂ ਨੂੰ ਲੱਗਦਾ ਜੋ ਕਬਾੜ ਹੈ, ਇਹਦੇ ਤੋਂ ਕੀ ਹੋਣਾ, ਪਰ ਜਦੋਂ ਆਪਾਂ ਉਹਨੂੰ ਦਿਮਾਗ ਨਾਲ ਸੋਚ ਕੇ ਕੋਈ ਆਈਡੀਆ ਲੈ ਕੇ ਉਹ ਚੀਜ਼ ਨੂੰ ਤਿਆਰ ਕਰਾਂਗੇ ਤਾਂ ਨਿਖਰ ਕੇ ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਹੀ ਹੈ।
ਤੇ ਮੈਨੂੰ ਵੀ ਬਣਾ ਦਿਓ ਫਿਰ ਇਹ ਵਰਗੀ।
ਬੇਬੇ, ਤੂੰ ਤਾਂ ਪਹਿਲਾਂ ਹੀ ਸੋਹਣੀ ਆ।
ਹਾਂ, ਮੈਨੂੰ ਤਾਂ ਇਹ ਵਰਗੀ ਬਣਾ ਦਿਓ ਟਰੰਕ।
ਬੇਬੇ, ਤੂੰ ਤਾਂ ਪਹਿਲਾਂ ਹੀ ਸੋਹਣੀ ਆ।
ਕਾਲੀ ਐਨਕ ਨਾ ਲਾਇਆ ਕਰਨੀ, ਤੂੰ ਪਹਿਲਾਂ ਹੀ ਸੋਹਣੀ ਐ।
ਐਨਕ ਦੀ
ਹਾਏ ਲੈ, ਇਹ ਤਾਂ ਏਡਾ ਸੋਹਣਾ ਬਣ ਗਿਆ, ਕੌਣ ਲੈ ਜੂਗਾ ਇਹਨੂੰ?
ਰੈਡੀ ਸਟੈਡੀ ਇੰਡੀਆ ਗੋ ਆ ਤੁਹਾਡੇ ਸਾਹਮਣੇ ਆ। ਸੋ ਹਲੇ ਇਹਨਾਂ ਨੂੰ ਵੀ ਆਪਾਂ ਰੰਗ ਕਰਨਾ ਜੀ, ਹਲੇ ਬਹੁਤ ਸੋਹਣੀ ਚੀਜ਼ ਤਿਆਰ ਹੋਣੀ ਹੈ। ਤੇ ਇੱਥੇ ਆਪਾਂ ਇੱਕ ਚੀਜ਼ ਲਿਖਣ ਲੱਗੇ, ਤੁਹਾਨੂੰ ਸਾਰਿਆਂ ਨੂੰ ਦਿਖਾਵਾਂਗੇ, ਜ਼ਰੂਰ ਪਸੰਦ ਆਊ।
ਕਾਹਦੇ ਨਾਲ ਲਿਖੋਗੇ?
ਬੇਬੇ, ਆਏਂ ਲਿਖਣਾ ਜੇ ਬਸ ਅਸੀਂ।
ਕੋਕੇ ਜੜ ਦੇਣੇ ਬੇਬੇ, ਕੋਕੇ।
ਕੋਕੇ।
ਫੀਡਬੈਕ ਦਿਓ ਸਾਨੂੰ।
ਆਈ ਅੱਧਾ ਬਣਿਆ ਵਾ।
ਅੱਧਾ ਕੁ ਬਣ ਗਿਆ
ਅੱਛਾ ਯਾਰ, ਬਹੁਤ ਸੋਹਣਾ, ਕਾਰਾਗਰੀ ਕਰਤੀ ਪੂਰੀ, ਕਿਆ ਹੀ ਬਾਤ ਹੈ, ਇੱਕ ਨੰਬਰ ਹਨਾ।
ਹੈ ਹਨਾ। ਮੈਂ ਮੈਂ ਅੱਗੇ ਕਹਿੰਦਾ ਪਿਆ ਸੀ, ਆਪਾਂ ਨੂੰ ਕਈ ਚੀਜ਼ਾਂ ਲੱਗਦੀਆਂ ਨੇ ਕਿ ਕਬਾੜ ਨੇ, ਪਰ ਜਦੋਂ ਆਪਾਂ ਲਓ ਵੀ ਗੈਸ ਕਰੋ ਕਿਰਾਂ ਦੀ ਆਪਾਂ ਕੀ ਲਿਖਿਆ ਹੋਗਾ।
ਹਾਂ, ਪਰ ਕਿੰਨਾ ਸੋਹਣਾ ਹਨਾ।
ਕਿਰਾਂ ਅੱਗੋਂ ਅੱਗੋਂ ਤੁਹਾਨੂੰ ਦਿਖਾ ਦਿੰਨੇ ਆ।
ਇਹ
ਕਰੋ ਤਰ੍ਹਾਂ ਦੀ ਗੈਸ ਕੀ ਲਿਖਿਆ, ਪੰਜਾਬੀ 'ਚ ਲਿਖਿਆ ਜੇ, ਦਿਖਾ ਦਈਏ ਸਾਰਿਆਂ ਨੂੰ।
ਹਾਂ ਹਾਂ, ਦਿਖਾ।
ਪਹਿਲਾਂ ਕਮੈਂਟ ਕਰੋ ਯਾਰ ਕੀ ਲਿਖਿਆ। ਵੀਰੇ ਸੋਹਣਾ ਲਿਖਿਆ ਗਿਆ ਨਾ?
ਬਹੁਤ ਸੋਹਣਾ।
ਚਲ ਆ ਜਾਓ। ਏ ਮੂੰਹ ਦਿਖਾਈ ਦੀ ਰਸਾ ਹੋ ਬੇ ਬੇਬੇ ਦਾ ਟਰੰਕ।
ਏ ਆਓ ਬੇਬੇ। ਹਾਂ,
ਤੋ ਬੇਬੇ ਕਿੱਦਾਂ?
ਬਹੁਤ ਸੋਹਣਾ ਲੱਗਦਾ।
ਹਾਲੇ ਤੇ ਆਪਾਂ ਹੋਰ ਵੀ ਚੀਜ਼ ਡੈਕੋਰੇਸ਼ਨ ਇਹਦੀ ਕਰਨੀ, ਹਾਲੇ ਤੇ ਆ ਇਹਦੀਆਂ ਬਿੰਦੀਆਂ ਬੁੰਦੀਆਂ ਲਾਉਣੀਆਂ ਵਾ।
ਓਕੇ। ਹੂੰ।
ਬੇਬੇ ਬਿੰਦੀ ਲਾ ਲਈਏ ਤੇਰੇ ਟਰੰਕ ਟੈਚੀ ਤੇ?
ਲਾ ਦੇ ਭਰਾਵਾ, ਮੈਂ ਤਾਂ ਕਦੇ ਲਾਈ ਨਹੀਂ ਸੀ, ਇਹਦੇ ਲਾ
<laughs>
ਇਹਦੇ ਤਾਂ ਲਾਤੀਆਂ ਰੰਗ ਬਰੰਗੀਆਂ।
ਇਹਦੇ ਤਾਂ ਲਾਤੀਆਂ, ਮੈਂ ਤਾਂ ਕਦੇ ਲਾਈ ਨਹੀਂ ਸੀ।
ਲੈ ਜੀ ਬੇਬੇ ਦੇ ਟੈਚੀ ਤੇ ਆਪਾਂ ਮੇਕਅਪ ਕਰ। ਪਹਿਲਾਂ ਹੀ ਸੋਚਿਆ ਸੀ ਕਿ ਇੱਥੇ ਗੋਲਡਨ ਕਲਰ ਕਰਾਂਗੇ, ਪਰ ਅਸੀਂ ਕਿਹਾ ਕਿ ਇਦਾਂ ਹੀ ਜੈਨੂਅਨ ਜਾਂ ਸੋਹਣਾ ਲੱਗ ਰਿਹਾ। ਇੱਥੇ ਥੋੜਾ ਜਿਹਾ ਰਹਿ ਗਿਆ, ਆਪਾਂ ਹੌਲੀ ਕਿਤੇ ਨੇ ਕਰ ਦਾਂਗੇ ਸਾਰਾ, ਹਨਾ। ਸੋ ਆਹ ਬਿੰਦੀਆਂ ਵੀ ਇੱਧਰ ਸੋਹਣੀਆਂ ਲੱਗ ਰਹੀਆਂ ਯਾਰ, ਇੱਧਰ ਵੀ ਲਾ ਦਈਏ ਹਨਾ।
ਸਾਰੇ ਬੰਨੇ ਲਾ।
ਮਮਾ ਇੱਕ ਇੱਧਰ ਦੀ ਸਾਈਡ ਲਾ ਦੋ, ਮੈਂ ਇੱਕ ਇੱਧਰ ਲਾ ਦਿੰਦਾ। ਓਏ ਹੋਏ, ਕਿਆ ਚੀਜ਼ ਤਿਆਰ ਹੋਈ ਯਾਰ।
ਕਿੰਨਾ ਸੋਹਣਾ ਬਣ ਗਿਆ।
ਹਾਂ ਯਾਰ, ਬੜਾ ਸੋਹਣਾ ਬਣ ਗਿਆ।
ਹਾਂ, ਭੈੜਾ ਜਿਹਾ ਸੀਗਾ।
ਸਭ ਤੋਂ ਪਹਿਲਾਂ ਹੀਰਾ ਕੋਲੇ ਆ ਜਾ। ਸਾਰੇ ਜਾਣੇ ਕਮੈਂਟ ਕਰਕੇ ਦੱਸੋ ਕਿ ਕਿੱਦਾਂ ਕੱਲੀ ਕੱਲੀ ਚੀਜ਼ ਤੁਹਾਨੂੰ ਕਿੱਦਾਂ ਲੱਗ ਰਹੀ ਆ, ਕਿੱਦਾਂ ਤਿਆਰ ਹੋਇਆ। ਮੈਨੂੰ ਲੱਗਦਾ ਆਪਾਂ ਨੂੰ ਇਹ ਵੀ ਕੰਮ ਸ਼ੁਰੂ ਕਰਨਾ ਪੈਣਾ। ਸੋ ਬੇਬੇ ਦੇ ਰਿਵਿਊ ਲਵਾਂਗੇ।
ਪਹਿਲਾਂ ਤਾਂ ਮੈਨੂੰ ਲੱਗਦਾ ਸੀ ਵੀ ਇਸ ਤਰ੍ਹਾਂ ਦਾ ਹੀ ਬਣਨਾ ਨਹੀਂਗਾ, ਇਹ ਦ- ਪਲਾਸ ਪਲੂਸ ਚ ਲਈ ਫਿਰ ਤੇ ਮੈਂ ਢੱਕਣ ਹੀ ਨਾ ਤੋੜ ਦੇਣ, ਉਹਦਾ ਲੀੜੇ ਬਾਹਰ ਖਿੱਲਰਦੇ ਫਿਰਨ ਮੇਰੇ। ਤੇ ਸੋਹਣਾ ਹੁਣ ਡੈਕੋਰੇਸ਼ਨ ਬਹੁਤ ਸੋਹਣੀ ਹੋ ਗਈ ਇਹਦੀ।
ਤੇ ਹੁਣ ਦਿਲ ਖੁਸ਼ ਹੋ ਗਿਆ ਬੇਬੇ?
ਦਿਲ ਖੁਸ਼ ਹੋ ਗਿਆ, ਫੱਬ ਗਿਆ ਹੁਣ ਮੇਰਾ ਟਰੰਕ। ਹੁਣ ਮੈਂ ਰੱਖਣ ਨੂੰ ਜਗ੍ਹਾ ਨਹੀਂ ਮਿਲਦੀ, ਕਿੱਥੇ ਰੱਖਾਂ?
ਹੁਣ ਸਾਂਭ ਕੇ ਰੱਖਣਾ ਕਿ ਇਹਨੂੰ?
ਹਾਂ, ਸਾਂਭ ਕੇ ਹੀ ਰੱਖਾਂਗੇ, ਹੋਰ ਕੀ ਕਰਾਂਗੇ?
ਵੀਰੇ ਤੁਹਾਨੂੰ ਕਿੱਦਾਂ ਲੱਗਾ?
ਬੜੀ ਮਿਹਨਤ ਕੀਤੀ ਹੈ, ਸਵੇਰ ਦੇ
ਬਹੁਤ ਮਿਹਨਤ
ਹਨਾ
ਲੱਗੇ ਹੋਏ।
ਕਰ ਸਵੇਰ ਦੇ ਲੱਗੇ,
ਹਾਂ
ਆਪਾਂ ਕਹਿ ਦਿੰਨੇ ਯਾਰ ਵਲੌਗ ਬਣਾਉਣਾ, ਪਰ ਮਿਹਨਤ ਬੜੀ ਲੱਗਦੀ ਹਨਾ।
ਹਾਂ, ਮਿਹਨਤ ਲੱਗਦੀ।
ਸਵੇਰ ਦੇ ਲੱਗੇ ਆ।
ਹਾਂ,
ਪਰ
ਸਾਨੂੰ ਤਾਂ ਵਿਚਾਰੇ ਇਹਨਾਂ ਕੋਲ ਇਹਨੂੰ ਵੀ ਨਹੀਂ ਟਾਈਮ ਦਿੱਤਾ ਗਿਆ ਹਨਾ।
ਸਹੀ ਗੱਲ
ਹੋਰ
ਕੋਈ ਨਹੀਂ, ਸਾਰੇ ਇਹ ਵਿਚਾਰਾ ਬੋਰ ਹੋਇਆ ਪਿਆ।
ਇਹ ਵੀ ਵੇਖ ਲੈਣਗੇ ਵੀ ਕਿੰਨਾ ਕੁ ਆਪਾਂ ਨੂੰ ਸਟਰਗਲ ਕਰਨਾ ਪੈ।
ਹਰੇਕ ਕੰਮ 'ਚ ਸਟਰਗਲ ਆ, ਇੱਥੋਂ ਪਤਾ ਲੱਗਦਾ ਵੀ ਐਵੇਂ ਨਹੀਂ ਹਨਾ।
ਹਾਂ।
ਹਾਂ, ਵੀ ਕੰਮ ਕਰਨਾ ਬਹੁਤ ਔਖੇ ਆ।
ਤੇ ਪਹਿਲਾਂ ਜਦੋਂ ਟਰੰਕ ਲਿਆਂਦਾ ਹਨਾ, ਪਹਿਲਾਂ ਜਿਵੇਂ ਆਈਡੀਆ ਆਇਆ, ਹੀਰੇ ਨੇ ਸ਼ੇਅਰ ਕੀਤਾ ਕਿ ਆਪਾਂ ਇਦਾਂ ਕਰਕੇ ਬਣਾਵਾਂਗੇ ਟੈਚੀ ਨੂੰ। ਮੈਂ ਸੋਚਿਆ ਮੈਂ ਉਹ ਟਰੰਕ ਨੂੰ, ਮੈਂ ਸੋਚਿਆ ਕਿ ਇਦਾਂ ਕਰਕੇ ਟਰੰਕ ਨੂੰ ਬਣਾਵਾਂਗੇ, ਪਰ ਫਿਰ ਮੈਂ ਵੇਖਿਆ ਯਾਰ ਇਦਾਂ ਕਿੱਦਾਂ ਤਿਆਰ ਹੋ ਗਏ ਤੇ ਬਾਹਲੇ ਕੱਸਿਆ ਯਾਰ ਟਰੰਕ ਆ।
ਟੈਚੀ।
ਸੋ ਪਰ ਹੁਣ ਜਦੋਂ ਪੂਰੀ ਮਿਹਨਤ ਕੀਤੀ ਆ ਹਨਾ, ਸਵੇਰ ਤੋਂ ਲੈ ਕੇ ਲੱਗੇ ਹੋਏ ਰੰਗ ਰੁੰਗ ਕਰਨ, ਦੋ ਤਿੰਨ ਵਾਰੀ ਰੰਗ ਕਰਤਾ, ਪਰ ਜਦੋਂ ਪ੍ਰੋਪਰ ਚੀਜ਼ ਤਿਆਰ ਹੋਈ ਹੈ, ਕਿਆ ਨਿਖਰ ਕੇ ਚੀਜ਼ ਆਈ।
ਹਾਂ
ਕਿਉਂ ਬੇਬੇ?
ਹੂੰ
ਮੇਰੀਆਂ ਮੇਨ ਚੀਜ਼ਾਂ ਸੀ ਕੱਢ ਕੇ ਬਾਹਰ ਸਿੱਟਿਆ ਤੇ ਚੱਕ ਲਿਆ।
ਹਾਂ,
ਮੈਂ ਕਿਹਾ ਕੀ ਪਤਾ ਦਾ ਕੀ ਬਣਾਉਣ, ਤੋੜ ਹੀ ਨਾ ਦੇਣ, ਥੋੜੀਆਂ ਛਾਈਆਂ ਜਿਹੇ ਲਈ ਫਿਰਦੇ ਆ। ਤੇ ਮੈਂ ਡੈਕੋਰੇਸ਼ਨ ਲਾ ਕੇ ਸੋਹਣਾ ਬਣ ਗਿਆ ਟਰੰਕ।
ਤੇ
ਮੰਮੀ ਤੁਹਾਨੂੰ ਕਿੱਦਾਂ ਲੱਗਾ?
ਬਹੁਤ ਹੀ ਵਧੀਆ, ਬਹੁਤ ਹੀ ਵਧੀਆ।
ਬਹੁਤ ਵਧੀਆ ਲੱਗਿਆ।
ਸੋ ਬਸ ਇਹੀ ਮੈਸੇਜ ਦੇਣਾ ਕਿ ਜੇ ਤੁਹਾਡੇ ਘਰੇ ਵੀ ਕੋਈ ਵੀ ਚੀਜ਼ ਪੁਰਾਣੀ ਚੀਜ਼ ਪਈ ਆ, ਉਹਨੂੰ ਵੇਸਟ ਨਾ ਸਮਝੋ, ਉਹਨੂੰ ਕਬਾੜ ਨਾ
ਹਾਂ, ਉਹ ਨਵੀਂ ਬਣ ਸਕਦੀ।
ਸਹੀ ਗੱਲ ਆ, ਹਾਂ,
ਸਮਝੋ।
ਹਾਂ,
ਸੋ ਉਹ ਤੇ ਥੋੜੀ ਜਿਹੀ ਕਿਸੇ ਵੀ ਚੀਜ਼ ਨੂੰ ਆਈਡੀਆ ਲਓ, ਮਿਹਨਤ ਕਰੋ, ਮਿਹਨਤ ਕਰਕੇ ਇਦਾਂ
ਮਿਹਨਤ ਕਰਕੇ ਸੋਹਣਾ ਬਣ ਜਾਂਦਾ।
ਪੁਰਾਣੇ ਸੰਦੂਕ ਹੁੰਦੇ, ਉਹ ਵੀ ਆਪਾਂ ਵਧੀਆ ਐ ਬਣਾ
ਦੀ ਚੀਜ਼
ਹਾਂ,
ਸਕਦੇ।
ਇਦਾਂ ਦੀ ਚੀਜ਼ ਤਿਆਰ ਕਰੋ।
ਨਾਲ ਕਮੈਂਟ ਕਰਕੇ ਦੱਸਿਆ ਜੇ ਵੀ ਕਿਹੜੀ ਚੀਜ਼ ਤੁਹਾਡੇ ਕੋਲ ਪਈ ਹੈ ਤੇ ਕਿਹੜੀ ਤਿਆਰ ਕਰੋਗੇ ਤੁਸੀਂ।
ਬੇਬੇ ਦਾ ਟਰੰਕ।
ਹਾਂ, ਕਿਹੜੀ ਚੀਜ਼ ਤਿਆਰ ਕਰੋਗੇ? ਤੁਹਾਨੂੰ ਆ ਸਾਡਾ ਟਰੰਕ ਕਿੱਦਾਂ ਲੱਗਾ?
ਹੂੰ।
ਬੇਬੇ ਬੇਬੇ ਦਾ ਟਰੰਕ।
ਮੈਨੂੰ ਬਾਹਲਾ ਸੋਹਣਾ,
ਇੱਕ ਰਿਵਿਊ ਲੈਨੇ ਇੱਕ ਹੋਰ।
ਪਾਪਾ ਜੀ ਇੱਧਰ ਆਓ,
ਮੈਨੂੰ ਤਾਂ ਬਾਹਲਾ ਹੀ ਸੋਹਣਾ ਲੱਗੀ ਜਾਂਦਾ।
ਇੱਕ ਚੀਜ਼ ਦਿਖਾਉਣੀ ਆ।
ਦੱਸਿਓ।
ਪਾਪਾ, ਬੇਬੇ ਦਾ ਪੁਰਾਣਾ ਟਰੰਕ ਹੈ ਇਹ, ਤਿਆਰ ਕੀਤਾ ਜੀ, ਕਿੱਦਾਂ ਲੱਗ ਰਿਹਾ?
ਦਸ ਹਜ਼ਾਰ ਦਾ ਹੋਊਗਾ।
ਪਾਪਾ ਕਹਿੰਦਾ ਦਸ ਹਜ਼ਾਰ ਦਾ ਹੋਊਗਾ। ਪਾਪਾ, ਪੁਰਾਣਾ ਟਰੰਕ ਸੀਗਾ, ਜਮਾ ਨਵਾਂ ਰੰਗ ਰੂੰਗ ਕਰਕੇ ਨਵਾਂ ਬਣਾਤਾ। ਬੇਬੇ ਦੀ ਵਰੀ ਦਾ ਸੀਗਾ। ਬੇਬੇ, ਦੱਸਿਆ ਕਰ ਨਾ ਮੇਰੀ ਵਰੀ ਦਾ।
ਤੇ ਮੇਰੀ ਵਰੀ ਦਾ ਹੀ ਸੀ, ਮੈਨੂੰ ਪਤਾ ਹੈ, ਵਰੀ ਇਹਦੇ ਚ ਢੋਈ ਸੀਗੀ। ਹੁਣ ਤਾਂ ਅਗਲੀਆਂ ਨੇ ਟੈਂਕੀ ਵੀ ਨਹੀਂ ਮਾੜੇ ਲੈਣੇਗੇ, ਤੇ ਮੈਂ ਤਾਂ ਟਰੰਕ ਤੇ ਤਾਂ ਮੈਂ ਕਿ ਮੇਰੇ ਕੋਲ ਸੂਟ ਵਿੱਚੋਂ ਡਿੱਗਦੇ ਮੈਂ ਕਿਹਾ ਫਿਰ
ਉਹ ਬੇਬੇ, ਜਿਹੜੇ ਅੱਜ ਕੱਲ ਦੇ ਟੈਚੀ ਆ, ਉਹ ਤਾਂ ਪੰਜ ਸਾਲ ਨਹੀਂ ਕੱਢਦੇਗੇ।
ਹੂੰ।
ਇਹਨੂੰ ਤਾਂ ਹੋ ਗਈ ਕਿੰਨੇ ਸਾਲ
ਸਹੀ ਗੱਲ ਆ।
ਤੀਹ ਪੈਂਤੀ ਵਰੇ ਹੋ
ਇਹਨੂੰ ਤਾਂ
ਤੀਹ,
ਗਏ।
ਸੱਠ ਸੱਤਰ
ਹਾਂ ਹਾਂ।
ਹਾਂ, ਤੇ ਮੈਂ ਆਂਦੇ ਮੈਂ ਕਿਹਾ ਵਰੀ ਲਿਆਂਦੀ, ਵਰੀ ਲਿਆਂਦੀ।
ਸਾਲ ਹੋ ਗਏ ਆ ਇਹਨੂੰ ਟਰੰਕ ਨੂੰ।
ਮੈਂ ਕਿਹਾ ਵੇਖਾਂ, ਮੈਂ ਵੀ ਖਨਕਾ ਚ ਵਰੀ ਲੈ ਕੀ ਪਤਾ ਬਾਈਕ ਜਿਹੜਾ ਮਾਂਗ ਲੈ ਆਏ ਝੋਲੇ ਜਿਹੇ ਤਾਂ।
ਸੋ ਸੱਜਣੋ, ਬਾਕੀ ਕਮੈਂਟ ਕਰਕੇ ਦੱਸੋ ਤੁਹਾਨੂੰ ਇਹ ਜਿਹੜਾ ਵਲੌਗ ਕਿੱਦਾਂ ਲੱਗਾ, ਸਾਡਾ ਇਹ ਜਿਹੜਾ ਟਰੰਕ ਕਿੱਦਾਂ ਲੱਗਾ। ਸੋ ਜੇ ਵਧੀਆ ਲੱਗਾ, ਕਮੈਂਟ ਕਰਕੇ ਜਰੂਰ ਦੱਸਿਓ। ਬਾਕੀ ਜਿਉਂਦੇ ਵਸਦੇ ਰਹੋ, ਰੱਬ ਸਭ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ।
ਚੜ੍ਹਦੀ ਕਲਾ ਰੱਖੇ। ਸਤਿ ਸ੍ਰੀ ਅਕਾਲ ਜੀ, ਬਾਏ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।